ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ। ਸੁਰਖੀਆਂ ਕਿਹੜੀਆਂ-ਕਿਹੜੀਆਂ ਨੇ, ਇੱਕ ਵਾਰ ਉਹਨਾਂ ਦੇ ਉੱਤੇ ਝਾਤ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਟਰੱਕ ਆਪਰੇਟਰਾਂ ਦੀ। ਅੱਜ ਕੈਬਨਿਟ ਸਬ ਕਮੇਟੀ ਦੇ ਨਾਲ ਟਰੱਕ ਆਪਰੇਟਰਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਕੀ ਫੈਸਲਾ ਆਇਆ, ਉਹਦੇ ਤੇ ਗੱਲਬਾਤ ਕੀਤੀ ਜਾਏਗੀ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਾਂਗੇ ਪੰਜਾਬ ਕਾਂਗਰਸ ਦੇ ਅੰਦਰ ਚੱਲ ਰਹੇ ਕਾਟੋ ਕਲੇਸ਼ ਦੀ, ਵੱਖੋ ਵੱਖਰੀਆਂ ਰੈਲੀਆਂ ਦੀ ਤੇ ਉਹਨਾਂ ਮੀਟਿੰਗਾਂ ਦੀ ਜਿਹੜੀਆਂ ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਆਖਿਰ 'ਚ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਉਸ ਐਲਾਨ ਦੀ ਜਿਹੜਾ ਉਹਨਾਂ ਨੇ ਰਿਜੈਕਟ ਕੀਤੀਆਂ ਗਈਆਂ ਝਾਕੀਆਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਹੈ। ਇਹਨਾਂ ਸਾਰੀਆਂ ਸੁਰਖੀਆਂ ਦੇ ਉੱਤੇ ਚਰਚਾ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ।
ਜੀ।
ਸਭ ਤੋਂ ਪਹਿਲਾਂ ਉਹੀ ਸਵਾਲ ਹੈ ਜਿਹਦੇ ਨਾਲ ਆਮ ਲੋਕਾਂ ਦਾ ਸਰੋਕਾਰ ਜੁੜਿਆ ਹੋਇਆ ਹੈ।
ਹੂੰ
ਟਰੱਕ ਆਪਰੇਟਰਾਂ ਦੀ ਅੱਜ ਮੀਟਿੰਗ ਹੋਈ ਹੈ ਜੀ ਕੈਬਨਿਟ ਸਬ ਕਮੇਟੀ ਦੇ ਨਾਲ, ਕੀ ਸਿੱਟਾ ਨਿਕਲਿਆ ਆਖਰਕਾਰ ਉਸ ਮੀਟਿੰਗ ਦਾ?
ਇੰਦਰ, ਅੱਜ ਤਿੰਨ ਕੁ ਵਜੇ ਜਿਹੜੀ ਆ ਪੰਜਾਬ ਕੈਬਨਿਟ ਦੀ ਸਬ ਕਮੇਟੀ, ਜਿਸ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਤੇ ਹਰਪਾਲ ਸਿੰਘ ਚੀਮਾ ਮੌਜੂਦ ਸੀਗੇ, ਇਸ ਕਮੇਟੀ ਦੇ ਨਾਲ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਟਰੱਕ ਆਪਰੇਟਰਾਂ ਦੀ।
ਜੀ
ਪਰ ਕੁਝ ਹੀ ਮਿੰਟਾਂ ਦੇ ਬਾਅਦ ਜਿਹੜਾ ਇੱਕ ਫੈਸਲਾ ਆ ਜਾਂਦਾ, ਟਰੱਕ ਆਪਰੇਟਰ ਬਾਹਰ ਨਿਕਲ ਕੇ ਕਹਿੰਦੇ ਨੇ ਬੇਸਿੱਟਾ ਰਹੀ ਜੀ ਮੀਟਿੰਗ, ਤੇ ਹੁਣ ਅਸੀਂ ਜਿਹੜੀ ਬਠਿੰਡਾ ਰਿਫਾਈਨਰੀ ਆ ਉਹ ਪੂਰਨ ਤੌਰ ਦੇ ਉੱਤੇ ਬੰਦ ਕਰਾਂਗੇ।
ਜੀ ਹੂੰ
ਸੋ ਹੁਣ ਜਿਹੜੀਆਂ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕੁੱਲ ਤਿੰਨ ਰਿਫਾਈਨਰੀਆਂ ਨੇ ਇੰਦਰ, ਤੇ ਹੁਣ ਜਿਹੜੀਆਂ ਦੋ ਨੇ ਉਹ ਵੀ ਬਹੁਤ ਜਲਦ ਜਿਹੜਾ ਉਹ ਕਹਿੰਦੇ ਅਸੀਂ ਐਲਾਨ ਕਰ ਸਕਦੇ ਹਾਂ ਕਿਸੇ ਵੀ ਸਮੇਂ ਕਿ ਅਸੀਂ ਉਹ ਰਿਫਾਈਨਰੀਆਂ ਵੀ ਜਿਹੜੀਆਂ ਨੇ ਬੰਦ ਕਰਾਂਗੇ।
ਜੀ
ਪਰ ਕੁਝ ਟਰੱਕ ਯੂਨੀਅਨਸ ਦਾ ਇਹ ਕਹਿਣਾ ਹੈ ਕਿ ਦੇਖੋ, ਅਸੀਂ ਚਾਹੁੰਦੇ ਹਾਂ ਕਿ ਸਾਡੇ ਕਰਕੇ ਆਮ ਲੋਕਾਂ ਨੂੰ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ, ਸੋ ਇਸ ਕਰਕੇ ਅਸੀਂ ਰੋਜ਼ਮਰਰਾ ਦੀਆਂ ਚੀਜ਼ਾਂ ਦਾ ਕੰਮ ਜਿਹੜਾ ਹੈ ਉਹ ਜਾਰੀ ਰੱਖਾਂਗੇ।
ਹੂੰ ਜੀ।
ਪਰ ਉਸ ਤੋਂ ਇਲਾਵਾ ਜਿਹੜੀ ਹੜਤਾਲ ਦੀ ਉਹਨਾਂ ਨੇ ਕਾਲ ਹੈ ਉਹ ਕੰਟੀਨਿਊ ਕਰਤੀ ਹੈ ਕਿ ਪੰਜਾਬ ਦੇ ਵਿੱਚ ਇਸ ਦੀ ਹੜਤਾਲ ਜਿਹੜੀ ਆ ਉਹ ਆਪਾਂ ਜਾਰੀ ਰੱਖਾਂਗੇ। ਸੋ ਹੁਣ ਇੰਦਰ, ਜਿਹੜਾ ਪੰਜਾਬ ਦੀ ਆਵਾਮ ਨੂੰ ਥੋੜ੍ਹੀ ਮਹਿੰਗਾਈ ਦਾ ਵੀ ਸਾਹਮਣਾ ਕਰਨਾ ਪਏਗਾ, ਥੋੜ੍ਹੀਆਂ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਏਗਾ, ਕਿਉਂਕਿ ਜੇਕਰ ਬਠਿੰਡਾ ਰਿਫਾਈਨਰੀ ਬੰਦ ਹੋ ਗਈ ਤਾਂ ਬਹੁਤ ਸਾਰੇ ਪਾਸੇ, ਚਾਹੇ ਉਹ ਸੰਗਰੂਰ ਵਾਲੀ ਬੈਲਟ ਲੈ ਲਓ, ਉੱਧਰ ਬਠਿੰਡੇ ਵਾਲੀ ਬੈਲਟ ਲੈ ਲਓ, ਆਪਣਾ ਮਾਨਸਾ ਹੈ ਨਾ, ਫਿਰੋਜ਼ਪੁਰ, ਸੋ ਉੱਧਰਲੀ ਬੈਲਟ ਨੂੰ ਥੋੜ੍ਹੀ ਜਿਹੀ ਪੈਟਰੋਲ ਦੀ ਕਿੱਲਤ ਜਿਹੜੀ ਆ ਜਾਂ ਡੀਜ਼ਲ ਦੀ ਕਿੱਲਤ ਹੈ ਉਹ ਦੇਖ ਉਹਨਾਂ ਸਾਹਮਣਾ ਕਰਨਾ ਪਏਗਾ।
ਜੀ ਹੂੰ ਜੀ
ਸੋ ਸਿਰਫ ਪੈਟਰੋਲ ਡੀਜ਼ਲ ਦੀ ਗੱਲ ਨਹੀਂ ਹੁੰਦੀ, ਇਸ ਤੋਂ ਇਲਾਵਾ ਦੁੱਧ ਦੀ ਸਪਲਾਈ, ਸਬਜ਼ੀਆਂ ਦੀ ਸਪਲਾਈ, ਕੁੱਲ ਮਿਲਾ ਕੇ ਕਹਿ ਲਈਏ ਤਾਂ ਜਿਹੜੀਆਂ ਅਸੈਂਸ਼ੀਅਲ ਚੀਜ਼ਾਂ ਨੇ, ਅਸੈਂਸ਼ੀਅਲ ਹੈ ਨਾ, ਰੋਜ਼ਮਰਰਾ ਦੀਆਂ ਵਸਤਾਂ ਨੇ, ਉਹਦਾ ਉਹਦੇ ਨਾਲ ਕਾਫੀ ਇਫੈਕਟ ਜਿਹੜਾ ਉਹ ਪਏਗਾ।
ਬਿਲਕੁਲ ਜੀ ਹੂੰ
ਇੱਕ ਪਾਸੇ ਜਿੱਥੇ ਆਲਰੇਡੀ ਪੰਜਾਬ ਕਰਜ਼ੇ ਨਾਲ ਜੂਝ ਰਿਹਾ, ਸੋ ਉੱਥੇ ਹੀ ਹੁਣ ਜਿਹੜਾ ਖਜ਼ਾਨੇ ਨੂੰ ਵੀ ਜਿਹੜਾ ਖੋਰਾ ਉਹ ਲੱਗ ਸਕਦਾ ਇਸ ਦੇ ਨਾਲ। ਤੇ ਪੰਜਾਬ ਵਾਸੀ ਜਿਹੜਾ ਨੇ ਇੱਕ ਪਾਸੇ ਠੰਡ ਦੀ ਮਾਰ ਝੱਲ ਰਹੇ ਨੇ ਤੇ ਦੂਸਰੇ ਪਾਸੇ ਮਹਿੰਗਾਈ ਦੇ, ਤੇ ਤੀਸਰੇ ਪਾਸੇ ਥੋੜ੍ਹਾ ਇੱਧਰਲੇ ਪਾਸੇ ਵੀ ਉਹਨਾਂ ਨੂੰ ਜਿਹੜਾ ਉਹ ਹੁਣ ਮਾਰ ਝੱਲਣੀ ਪਏਗੀ।
ਜੀ
ਤੇ ਉਸ ਦੇ ਨਾਲ ਹੀ ਅੰਦਰ ਇੱਕ ਗੱਲ ਹੋਰ ਵੀ ਹੈ ਕਿ ਕੇਂਦਰ ਹਮੇਸ਼ਾ ਇੱਦਾਂ ਦੇ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਜਿਸ ਦੇ ਨਾਲ ਵਾਦ ਵਿਵਾਦ ਖੜ੍ਹੇ ਹੋਣ।
ਬਿਲਕੁਲ
ਆਪਾਂ ਪਹਿਲੇ ਵਾਲੇ ਮਸਲੇ ਤੇ ਆ ਜੀ, ਕਿਸਾਨਾਂ ਵਾਲੇ ਮਸਲੇ ਤੇ, ਤਾਂ ਕਿਸਾਨਾਂ ਦਾ ਵੀ ਜਿਹੜਾ ਪਹਿਲਾਂ ਵੀ ਇੱਕ ਸਾਲ ਤੋਂ ਵੱਧ ਜਿਹੜਾ ਧਰਨਾ ਲਾਇਆ ਗਿਆ, ਫਿਰ ਕਾਨੂੰਨ ਵਾਪਸ ਲਏ, ਤੇ ਹੁਣ ਇਸੇ ਚੀਜ਼ ਦੇ ਉੱਤੇ ਜਿਹੜਾ ਆ ਉਹ ਟਰੱਕ ਡਰਾਈਵਰ ਨੇ ਕਿ ਸਾਡੇ ਲਈ ਹਿੱਟ ਐਂਡ ਰਨ ਦਾ ਕਾਨੂੰਨ ਜਿਹੜਾ ਉਹ ਬਣਾਇਆ ਗਿਆ ਤੇ ਇਹ ਕਾਨੂੰਨ ਗਲਤ ਹੈ।
ਜੀ।
ਪਰ ਅਸੀਂ ਜਿੱਥੇ ਕਾਨੂੰਨ ਨੂੰ ਗਲਤ ਠਹਿਰਾ ਰਹੇ ਹਾਂ, ਉੱਥੇ ਜਿਹੜਾ ਸਾਨੂੰ ਕੁਝ ਧਿਰਾਂ ਦੇ ਵੱਲੋਂ ਇੰਟਰਪ੍ਰੇਟ ਵੀ ਕੀਤਾ ਜਾ ਰਿਹਾ ਅੰਦਰ, ਸਾਨੂੰ ਇੱਕ ਦਿਮਾਗ ਦੇ ਵਿੱਚ ਗੱਲ ਜਿਹੜੀ ਉਹ ਵਾੜੀ ਜਾ ਰਹੀ ਹੈ।
ਹੂੰ ਜੀ।
ਸੋ ਤੁਸੀਂ ਜਿੰਨੇ ਵੀ ਹੁਣ ਪੰਜਾਬ ਦੇ ਵਿੱਚ ਧਰਨੇ ਲੱਗੇ ਜਾਂ ਪੰਜਾਬ ਤੋਂ ਬਾਹਰ ਧਰਨੇ ਲੱਗੇ ਜਾਂ ਫਿਰ ਬਾਹਰਲੇ ਸਿਆਸਤਦਾਨ ਕੋਈ ਵੀ ਆਪਾਂ ਲਾ ਲਈਏ, ਉਹ ਇੱਕ ਗੱਲ ਦਾ ਜ਼ਿਕਰ ਬਹੁਤ ਕਰਦੇ ਨੇ।
ਹੂੰ ਜੀ।
ਪਹਿਲੀ ਗੱਲ ਤਾਂ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਹਿੱਟ ਐਂਡ ਰਨ ਹੁੰਦਾ ਕੀ ਹੈ।
ਹੂੰ ਬਿਲਕੁਲ।
ਹਿੱਟ ਐਂਡ ਰਨ ਹੁੰਦਾ ਕਿ ਸੜਕ ਤੇ ਚੱਲਦੇ ਤੁਹਾਡੀ ਕਾਰ, ਮੋਟਰਸਾਈਕਲ ਜਾਂ ਕਿਸੇ ਵੀ ਸਾਧਨ ਦੇ ਨਾਲ ਕਿਸੇ ਨੂੰ ਮਾਰਤਾ ਤੁਸੀਂ, ਮਤਲਬ ਹਿੱਟ ਕਰਤਾ, ਐਕਸੀਡੈਂਟ ਹੋ ਗਿਆ ਤੇ ਤੁਸੀਂ ਮੌਕੇ ਵਾਰਦਾਤ ਤੋਂ ਭੱਜ ਗਏ।
ਹੂੰ ਜੀ।
ਤਾਂ ਅਸੀਂ ਜਿਹੜੇ ਬੰਦੇ ਨਾਲ ਤੁਹਾਡਾ ਐਕਸੀਡੈਂਟ ਹੋਇਆ ਉਹ ਵੀ ਉੱਥੇ ਹੀ ਰੁਲ ਗਿਆ ਤੇ ਤੁਹਾਡੀ ਕਾਰ ਦਾ ਪਤਾ ਨਹੀਂ ਜਾਂ ਕੁਛ।
ਹੂੰ
ਸੋ ਉਸ ਤੋਂ ਬਾਅਦ ਜਾਂਚ ਹੁੰਦੀ ਆ, ਉਹ ਹਿੱਟ ਐਂਡ ਰਨ ਕੇਸ ਹੋ ਜਾਂਦਾ। ਤੇ ਉਸ ਤੋਂ ਪਹਿਲਾਂ ਮੇਰੇ ਖਿਆਲ ਨਾਲ ਢਾਈ ਤਿੰਨ ਸਾਲ ਦੀ ਸਜ਼ਾ ਦਾ ਪ੍ਰੋਵੀਜ਼ਨ ਸੀਗਾ ਤੇ ਹੁਣ ਵਧਾ ਕੇ ਇਹਨੂੰ ਦਸ ਸਾਲ ਕਰਤਾ ਤੇ ਨਾਲ ਇੱਕ ਫਾਈਨ ਦੀ ਜਿਹੜੀ ਆ ਉਹ ਲਾਤੀ ਗਈ ਆ ਸੱਖ ਕਿ ਤੁਹਾਨੂੰ ਫਾਈਨ ਵੀ ਭਰਨਾ ਪਏਗਾ।
ਜੀ।
ਪਰ ਹੁਣ ਸਵਾਲ ਇਹ ਹੈ ਕਿ ਫਾਈਨ ਭਰਨਾ ਪਏਗਾ ਤੇ ਇੱਕ ਸ਼ਬਦ ਤੁਸੀਂ ਬਹੁਤ ਸੁਣਿਆ ਹੋਣਾ ਕਿ ਸੱਤ ਲੱਖ ਰੁਪਈਆ ਜਿਹੜਾ ਫਾਈਨ ਭਰਨਾ ਪਏਗਾ, ਸੱਤ ਲੱਖ ਜਿਹੜਾ ਫਾਈਨ ਭਰਨਾ ਪਏਗਾ।
ਬਿਲਕੁਲ।
ਸੋ ਉੱਥੇ ਹੀ ਹੁਣ ਆਪਰੇਟਰਾਂ ਨੂੰ, ਸਾਡੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਹੁਣ ਨਵਾਂ ਕਾਨੂੰਨ ਦੇ ਵਿੱਚ ਇੱਕ ਸੌ ਛੇ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਹੈ, ਇੱਕ ਸੌ ਛੇ ਬਟਾ ਦੋ ਜਿਹੜਾ ਕਾਨੂੰਨ ਹੈ ਹਿੱਟ ਐਂਡ ਰਨ ਦਾ, ਉਸ ਦੇ ਵਿੱਚ ਸਜ਼ਾ ਦਾ ਪ੍ਰੋਵੀਜ਼ਨ ਤਾਂ ਹੈ ਕਿ ਦਸ ਸਾਲ ਸਜ਼ਾ ਜਿਹੜੀ ਆ ਤੁਹਾਨੂੰ ਹੋਏਗੀ, ਪਰ ਫਾਈਨ ਦਾ ਪ੍ਰੋਵੀਜ਼ਨ ਨਹੀਂ ਹੈ।
ਜੀ। ਹੂੰ ਜੀ। ਹੂੰ
ਉਹ ਫਾਈਨ ਤੁਹਾਡਾ ਅਦਾਲਤ ਜਿਹੜਾ ਆ ਉਹ ਕਰੇਗੀ, ਡਿਸਾਈਡ ਕਰੇਗੀ ਕਿ ਤੁਸੀਂ ਇੱਕ ਰੁਪਈਆ ਵੀ ਦੇ ਸਕਦੇ ਹੋ ਤੇ ਇੱਕ ਕਰੋੜ ਰੁਪਈਆ ਵੀ ਤੁਹਾਨੂੰ ਫਾਈਨ ਪੈ ਸਕਦਾ ਆ।
ਅੱਛਾ ਜੀ।
ਉਹਦੇ ਵਿੱਚ ਸੱਤ ਲੱਖ ਵਾਲਾ ਪ੍ਰੋਵੀਜ਼ਨ ਨਹੀਂ ਹੈ।
ਅੱਛਾ ਜੀ।
ਸੋ ਜਦੋਂ ਆਪਾਂ ਚਲਾਨ ਵੀ ਦੇਖਦੇ ਹਾਂ ਇੰਦਰ ਕਿ ਚਲਾਨ ਹੋ ਜਾਂਦੇ ਆ ਨਾਰਮਲ ਸੜਕਾਂ ਤੇ ਤੁਰੇ ਜਾਂਦੇ, ਤਾਂ ਉਦੋਂ ਵੀ ਕਈ ਵਾਰ ਜਿਹੜਾ ਚਲਾਨ ਤੁਹਾਡਾ ਅਦਾਲਤ 'ਚ ਚਲਾ ਜਾਂਦਾ, ਤਾਂ ਉਹ ਜੱਜ ਦੇ ਉੱਤੇ ਹੈ ਕਿ ਜੱਜ ਤੁਹਾਡਾ ਚਲਾਨ ਮਾਫ ਵੀ ਕਰ ਦਿੰਦਾ, ਬਾਜੀ ਵੇਲੇ ਸੌ ਰੁਪਈਏ ਦੇ ਵੀ ਛੱਡ ਦਿੰਦੇ, ਬਾਜੀ ਵੇਲੇ ਹਜ਼ਾਰ ਰੁਪਈਏ ਨਾਲ ਵੀ ਛੱਡ ਦਿੰਦੇ ਆ।
ਹੂੰ ਬਿਲਕੁਲ। ਹੂੰ ਜੀ।
ਸੋ ਉਹ ਕੋਰਟ will be decide, ਕਿ ਉਹ ਕੋਰਟ ਡਿਸਾਈਡ ਕਰੇਗੀ, ਇਹ ਕੋਈ ਪੁਲਿਸ ਵਾਲੇ ਡਿਸਾਈਡ ਨਹੀਂ ਕਰਨਗੇ। ਸੋ ਜਿਹੜੀ ਇਸ ਤਰੀਕੇ ਦੀ ਕਸ਼ਮਕਸ਼ ਪਾ ਕੇ ਸੜਕਾਂ ਦੇ ਉੱਤੇ ਧਰਨੇ ਕੀਤੇ ਜਾ ਰਹੇ ਨੇ ਇੰਦਰ, ਪਰ ਇਹਦਾ ਦੂਸਰਾ ਪੱਖ ਵੀ ਸਾਨੂੰ ਦੇਖਣਾ ਪਏਗਾ।
ਜੀ।
ਚਲੋ ਅਸੀਂ ਆਪਣੇ ਡਰਾਈਵਰ ਭਾਈਆਂ ਨਾਲ ਜਿਹੜਾ ਆ ਆਪਣਾ ਪੂਰਾ ਸਮਰਥਨ ਕਰਦੇ ਹਾਂ ਕਿ ਚਲੋ ਜੇ ਉਹ ਇਹ ਚੀਜ਼ ਇਹ ਗਲਤ ਹੈ, ਇੱਕ ਵਾਰ ਟਾਈਮ ਲਈ ਮੰਨ ਲੈਂਦੇ ਹਾਂ ਆਪਾਂ।
ਹੂੰ
ਪਰ ਬਹੁਤ ਵਾਰ ਇੰਦਰ ਇਹ ਵੀ ਹੁੰਦਾ ਹੈ ਕਿ ਚਲੋ ਅਸੀਂ ਇਹ ਵੀ ਮੰਨਦੇ ਹਾਂ ਕਿ ਟਰੱਕ ਡਰਾਈਵਰ ਭਾਈ ਜਿੱਥੇ ਕੋਈ ਕੋਈ ਵਾਰ ਖਬਰਾਂ ਵੀ ਆਉਂਦੀਆਂ, ਹੁਣ ਬੀਤੇ ਕੁ ਦਿਨ ਇੱਕ ਯੂਪੀ ਤੋਂ ਖਬਰ ਆਈ ਸੀ ਕਿ ਇੱਕ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਆ ਡਰਾਈਵਰ ਨੂੰ ਕੁੱਟ-ਕੁੱਟ ਕੇ ਉੱਥੇ ਦੇ ਲੋਕਾਂ ਨੇ ਮਾਰਤਾ। ਸੋ ਅਸੀਂ ਨਵੇਂ ਕਾਨੂੰਨ ਬਣਾਉਣ ਦੀ ਬਜਾਏ ਜੇਕਰ ਅਸੀਂ ਕਾਨੂੰਨਾਂ ਦੇ ਵਿੱਚ ਸੋਧ ਕਰ ਰਹੇ ਹਾਂ ਤਾਂ ਇੱਕ ਨਿਯਮ ਵੀ ਲਾਗੂ ਕਰੀਏ।
ਹੂੰ ਜੀ ਬਿਲਕੁਲ।
ਇੱਕ ਮੈਂ ਅੱਜ ਥੋੜ੍ਹਾ ਜਿਹਾ ਰੁਝੇਵੇਂ ਕਰਕੇ ਮੈਂ ਆਂਕੜੇ ਕੱਢ ਕੇ ਲੈ ਕੇ ਆਉਣਾ ਭੁੱਲ ਗਿਆ ਕਿ ਭਾਰਤ ਦੇ ਵਿੱਚ, ਵੈਸੇ ਮੈਂ ਜੋ ਰਿਸਰਚ ਕੀਤੀ ਕੱਲ੍ਹ ਇੰਦਰ ਰਾਤ ਬੈਠ ਕੇ, ਕਿ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਦੁਰਘਟਨਾਵਾਂ ਹੁੰਦੀਆਂ ਨੇ ਤੇ ਦੁਰਘਟਨਾਵਾਂ ਹੋਣ ਦੇ ਕਾਰਨ ਕੀ ਹੈ ਕਿ ਟਰੱਕ ਡਰਾਈਵਰ ਜਿਹੜੇ ਨੇ ਉਹਨਾਂ ਦੇ ਲਈ ਕੋਈ ਵੀ ਰੂਲਸ ਨਹੀਂ ਬਣੇ ਹੋਏ।
ਜੀ। ਹੂੰ ਜੀ।
ਤੁਸੀਂ ਇਸ ਤੋਂ ਬਾਹਰ ਜਾ ਕੇ ਦੇਖ ਲਓ, ਹੁਣ ਆਪਣੇ ਪੰਜਾਬ ਦੇ ਲੋਕ, ਆਪਾਂ ਟਰੱਕ ਦੀ ਗੱਲ ਕਰਦੇ ਹਾਂ ਤੇ ਪੰਜਾਬੀਆਂ ਦਾ ਇੱਕ ਹਮਦਰਦੀ ਹੈ ਟਰੱਕ ਦੇ ਨਾਲ, ਕਿਉਂਕਿ ਬਹੁਤ ਸਾਰੇ ਕਿਤੇ ਸਰਦਾਰ ਦੇਖੋਗੇ ਨਾ ਤਾਂ ਤੁਹਾਡੇ ਦਿਮਾਗ 'ਚ ਇਹੀ ਆਏਗਾ ਕਿ ਪਹਿਲਾਂ ਤਾਂ ਇਹ ਟਰੱਕ ਡਰਾਈਵਰ ਹੋਏਗਾ, ਫਿਰ ਆਪਣੇ ਜਿਹੜੇ ਨੌਜਵਾਨ ਨੇ ਜਾਂ ਫਿਰ ਆਪਣੇ ਲੋਕ ਨੇ, ਪੰਜਾਬੀ ਭਾਈ ਜਿਹੜੇ ਨੇ, ਉਹ ਵਿਦੇਸ਼ਾਂ ਦੇ ਵਿੱਚ ਟਰੱਕ ਦਾ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਕਰ ਰਹੇ ਨੇ।
ਹੂੰ ਹੂੰ ਜੀ ਬਿਲਕੁਲ। ਹੂੰ
ਸੋ ਉੱਥੇ ਜਾ ਕੇ ਸਭ ਦੀ ਪ੍ਰਾਇਓਰਟੀ ਹੁੰਦੀ ਕਿ ਸਾਨੂੰ ਟਰੱਕ ਮਿਲ ਜਾਏ।
ਜੀ।
ਉੱਥੇ ਜਾ ਕੇ ਆਪਾਂ ਟਰੱਕ ਚਲਾਉਂਦੇ ਹਾਂ ਤੇ ਭਾਰਤ ਦੇ ਵਿੱਚ ਟਰੱਕ ਚਲਾਉਣ ਤੇ ਵਿਦੇਸ਼ 'ਚ ਟਰੱਕ ਚਲਾਉਣ ਦਾ ਇੱਕ ਬਹੁਤ ਵੱਡਾ ਕਾਰਨ ਹੈ। ਉਹਦਾ ਕਾਰਨ ਹੈ ਪੈਸਾ ਤਾਂ ਹੈ ਹੀ ਹੈ, ਤੇ ਦੂਸਰਾ ਇਹ ਹੈ ਕਿ ਉੱਥੇ ਦੀਆਂ ਜਿਹੜੀਆਂ ਕੰਪਨੀਆਂ ਨੇ ਜਾਂ ਉੱਥੇ ਦੀ ਸਰਕਾਰ ਦੀ ਪਾਲਿਸੀਜ਼ ਨੇ, ਉਹ ਬਹੁਤ ਡਿਫਰੈਂਟ ਨੇ ਭਾਰਤ ਨਾਲੋਂ।
ਹੂੰ ਬਿਲਕੁਲ। ਹੂੰ
ਜੇਕਰ ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ, ਤੁਸੀਂ ਇੱਕ ਥਾਂ ਤੋਂ ਮਾਲ ਲੋਡ ਕੀਤਾ ਤੇ ਦੂਸਰੀ ਥਾਂ ਮਾਲ ਤੁਹਾਨੂੰ ਦਸ ਘੰਟੇ ਦੇ ਵਿੱਚ, ਇੱਕ ਦਿਨ ਦੇ ਵਿੱਚ ਪਜਾਣਾ ਹੀ ਪਜਾਣਾ।
ਜੀ।
ਸੋ ਡਰਾਈਵਰ ਵੀਰ ਜਿਹੜਾ ਨੇ ਉਹ ਨੀਂਦ ਪੂਰੀ ਕੀਤੇ ਬਿਨਾਂ ਹੀ ਸਫ਼ਰ ਕਰਦੇ ਨੇ, ਸੋ ਕਈ ਵਾਰ ਝੋਕ ਆ ਜਾਂਦੀ ਹੈ।
ਹੂੰ ਬਿਲਕੁਲ।
ਸੋ ਮੈਂ ਜਿਹੜੇ ਆંકੜੇ ਕੱਲ੍ਹ ਤੁਹਾਨੂੰ ਕਹਿ ਵੀ ਰਿਹਾ ਸੀ ਕਿ ਆંਕੜੇ ਲਿਖਣੇ ਭੁੱਲ ਗਿਆ ਰੁਝੇਵੇਂ ਕਰਕੇ ਥੋੜ੍ਹਾ ਜਿਹਾ, ਪਰ ਉਹ ਆંਕੜੇ ਇਸ ਤਰੀਕੇ ਦੇ ਨਾਲ ਸੀਗੇ ਕਿ ਜਿਹੜੀ ਨੀਂਦ ਕਾਰਨ ਜਿਹੜੇ ਐਕਸੀਡੈਂਟ ਹੁੰਦੇ ਨੇ ਟਰੱਕਾਂ ਦੇ, ਉਸ ਦੇ ਵਿੱਚ ਪੰਤਾਲੀ ਪਰਸੈਂਟ ਸਿਰਫ ਨੀਂਦ ਕਾਰਨ ਹੁੰਦੀ ਹੈ।
ਹੂੰ ਬਿਲਕੁਲ।
ਸੋ ਇਸ ਤੋਂ ਇਲਾਵਾ ਇੱਕ ਹੈਰਾਨੀ ਕਰਨ ਵਾਲੀ ਗੱਲ ਇਹ ਹੈ ਕਿ ਬਵੰਜਾ ਪਰਸੈਂਟ ਐਕਸੀਡੈਂਟ ਦੇ ਕਾਰਨ ਜਿਹੜੇ ਨੇ ਉਹ ਮਸ਼ੀਨਰੀ 'ਚ ਗੜਬੜ ਆ ਜਾਂਦੀ ਹੈ।
ਅੱਛਾ ਜੀ।
ਸੋ ਮਸ਼ੀਨਰੀ ਵੀ ਕਿਉਂਕਿ ਕੰਟੀਨਿਊ ਚੱਲਦੀ ਹੈ। ਇੱਕ ਵਾਰੀ ਤੁਸੀਂ ਦੇਖੋ ਟਰੱਕ ਇੱਧਰੋਂ ਤੁਰਦੇ ਨੇ, ਤੁਸੀਂ ਟਿੱਪਰ ਲੈ ਲਓ ਜਿਹੜੇ ਬਜਰੀਆਂ ਤੇ ਚੱਲਦੇ ਨੇ, ਉਹ ਪਠਾਨਕੋਟ ਤੋਂ ਚੱਲਦੇ ਆ, ਉਸ ਤੋਂ ਬਾਅਦ ਜਾਂਦੇ ਹੀ ਕਿੱਥੇ ਕਿੱਥੇ ਆ, ਮਹਾਰਾਸ਼ਟਰ, ਬੰਬੇ, ਤੇ ਉੱਥੋਂ ਬਾਅਦ ਜਦੋਂ ਉੱਥੇ ਜਾ ਕੇ ਉੱਥੇ ਕਿਹੜਾ ਸਟੇ ਲੈਂਦੇ ਨੇ, ਟਰੱਕ ਲੋਡ ਕੀਤਾ ਤੇ ਵਾਪਸ ਇੱਧਰ ਨੂੰ ਤੁਰ ਪਏ।
ਜੀ। ਹੂੰ ਬਿਲਕੁਲ ਜੀ।
ਸੋ ਉਹ ਮਸ਼ੀਨਰੀ ਦੀ ਵੀ ਨਹੀਂ ਰੈਸਟ ਹੁੰਦੀ, ਬੰਦੇ ਦੀ ਵੀ ਨਹੀਂ ਰੈਸਟ ਹੁੰਦੀ। ਸੋ ਗੇੜੇ ਜਿਹੜੇ ਨੇ ਉਹ ਵੱਧਦੇ ਨੇ।
ਹੂੰ ਬਿਲਕੁਲ
ਇਸ ਤੋਂ ਇਲਾਵਾ ਸਾਡੇ ਭਾਰਤ 'ਚ ਕਿਤੇ ਵੀ ਪ੍ਰੋਵੀਜ਼ਨ ਨਹੀਂ ਹੈਗਾ ਕਿ ਟਰੱਕ ਜਿਹੜਾ ਨੇ ਉਹਨਾਂ ਦੇ ਲਈ ਅਲੱਗ ਲੇਨ ਹੋਵੇ।
ਜੀ। ਹੂੰ
ਤੁਸੀਂ ਯਮੁਨਾ ਐਕਸਪ੍ਰੈਸਵੇ ਤੇ ਚੱਲ ਜਾਓ, ਐਡਾ ਤਗੜਾ ਐਕਸਪ੍ਰੈਸਵੇ ਹੈ, ਪਰ ਉੱਥੇ ਵੀ ਟਰੱਕਾਂ ਲਈ ਕੋਈ ਖਾਸ ਲੇਨ ਨਹੀਂ ਹੈ ਇੰਦਰ।
ਜੀ।
ਤੇ ਉਸ ਤੋਂ ਇਲਾਵਾ ਕੋਈ ਟਾਈਮਿੰਗ ਸੈੱਟ ਨਹੀਂ ਹੈ।
ਹੂੰ
ਤੁਸੀਂ ਇੱਕ ਰਾਹੁਲ ਗਾਂਧੀ ਹੋਰਾਂ ਦੀ ਵੀਡੀਓ ਵੀ ਦੇਖੀ ਹੋਏਗੀ, ਜਦੋਂ ਭਾਰਤ ਜੋੜੋ ਯਾਤਰਾ ਚੱਲ ਰਹੀ ਹੁੰਦੀ ਹੈ, ਉਸ ਤੋਂ ਬਾਅਦ ਉਹ ਇੱਕ ਟਰੱਕ ਦੇ ਵਿੱਚ ਬੈਠਦੇ ਨੇ, ਟਰੱਕ ਡਰਾਈਵਰ ਦੇ ਨਾਲ ਦਿੱਲੀ ਤੋਂ ਚੰਡੀਗੜ੍ਹ ਤੱਕ ਦਾ ਸਫ਼ਰ ਤੈਅ ਕਰਦੇ ਨੇ, ਤੇ ਉੱਥੇ ਵੀ ਟਰੱਕ ਡਰਾਈਵਰ ਜਿਹੜਾ ਉਹਨਾਂ ਨੂੰ ਆਪਣੇ ਦੁੱਖੜੇ ਸੁਣਾਉਂਦਾ।
ਜੀ।
ਉਸ ਤੋਂ ਬਾਅਦ ਫਿਰ ਉਹ ਵਿਦੇਸ਼ 'ਚ ਜਾਂਦੇ ਨੇ, ਉੱਥੇ ਜਾ ਕੇ ਵੀ ਇੱਕ ਟਰੱਕ ਡਰਾਈਵਰ ਦੇ ਟਰੱਕ ਦੇ ਵਿੱਚ ਸਫ਼ਰ ਕਰਦੇ ਨੇ, ਉੱਥੇ ਦੀਆਂ ਫੈਸਿਲਿਟੀਆਂ ਜਿਹੜੀਆਂ ਨੇ ਉੱਥੇ ਦਾ ਟਰੱਕ ਡਰਾਈਵਰ ਵੀ ਸੁਣਾਉਂਦਾ ਹੈ ਕਿ ਸਾਨੂੰ ਤਾਂ ਇੱਥੇ ਆਹ ਫੈਸਿਲਿਟੀਆਂ ਮਿਲਦੀਆਂ ਨੇ, ਪਰ ਪੰਜਾਬ ਦੇ ਵਿੱਚ ਟਰੱਕ ਚਲਾਉਣਾ ਜਾਂ ਭਾਰਤ 'ਚ ਅਸੀਂ ਟਰੱਕ ਚਲਾਉਣਾ ਇਸ ਲਈ ਨਹੀਂ ਪਸੰਦ ਕਰਦੇ, ਕੋਈ ਫੈਸਿਲਿਟੀਆਂ ਨਹੀਂ ਮਿਲਦੀਆਂ।
ਹੂੰ ਜੀ।
ਸੋ ਅਸੀਂ ਤੇ ਇੱਕ ਪੱਖ ਤਾਂ ਇਹ ਹੋ ਗਿਆ ਕਿ ਆਪਣੇ ਟਰੱਕ ਡਰਾਈਵਰਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ, ਉਹਨਾਂ ਦੀ ਸਹੂਲਤਾਂ ਦੇ ਲਈ ਉਹਨਾਂ ਦੇ ਲਈ ਕੁਝ ਖਾਸ ਰੂਲਸ ਜੇ ਸਰਕਾਰ ਤਿਆਰ ਕਰਦੇ ਤਾਂ ਮੇਰੇ ਖਿਆਲ ਨਾਲ ਹਿੱਟ ਐਂਡ ਰਨ ਵਰਗੀਆਂ ਘਟਨਾਵਾਂ ਹੁੰਦੀਆਂ ਹੀ ਹੋਣਗੀਆਂ ਹੀ ਨਹੀਂ। ਤੇ ਦੂਸਰੀ ਗੱਲ, ਤੇ ਇੱਕ ਪਾਸੇ ਜੇ ਆਪਾਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਇੰਦਰ, ਇੱਕ ਫੈਕਟ ਇਹ ਵੀ ਹੈ ਕਿ ਬਹੁਤ ਵਾਰ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਆਪਾਂ ਟਰੱਕ ਆਪਰੇਟਰਾਂ ਦੀ ਗੱਲ ਨਹੀਂ ਕਰਦੇ, ਟਰੱਕ ਆਪਰੇਟਰਾਂ ਤੋਂ ਵੱਖ ਹੋ ਕੇ ਗੱਲ ਕਰ ਲਈਏ ਚੰਡੀਗੜ੍ਹ ਪੰਜਾਬ ਦੀ।
ਬਿਲਕੁਲ ਜੀ। ਹੂੰ
ਸੋ ਗਿਆਰਾਂ ਵਜੇ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੈ ਕਿ ਭਾਈ ਲਾਈਟਾਂ ਤੋੜ ਦੋ, ਕੋਈ ਚੱਕਰ ਨਹੀਂ, ਕਿਉਂਕਿ ਅਸੀਂ ਤਾਂ ਸਹੀ ਜਾ ਰਹੇ ਹਾਂ, ਸਾਡੇ ਪਿੱਛੇ ਵਾਲਾ ਪਤਾ ਨਹੀਂ ਖਾਧੀ ਪੀਤੀ ਜਾਂਦਾ ਹੋ ਸਕਦਾ ਸੋ ਕਲੱਬਾਂ ਵਾਲੇ ਪਾਸੇ ਵਾਲੀ ਲਾਈਨ ਨੂੰ ਖਾਸ ਕਰਕੇ ਲੋਕ ਇਗਨੋਰ ਕਰਦੇ ਨੇ ਉੱਧਰ ਜਾਣਾ ਕਿ ਇੱਧਰ ਤਾਂ ਖਾਧੀ ਪੀਤੀ 'ਚ ਹੋ ਸਕਦੇ ਨੇ।
ਹੂੰ ਜੀ। ਹੂੰ ਜੀ।
ਸੋ ਜਦੋਂ ਅਜਿਹੀਆਂ ਬੇਵਕੂਫੀਆਂ ਕਰੋਗੇ ਤੁਹਾਡੇ ਜਿਹੜੇ ਦੋ ਮਿੰਟ ਦੇ ਸ਼ੌਂਕ ਦੇ ਕਾਰਨ, ਜਾਂ ਫਿਰ ਤੁਸੀਂ ਅਸੀਂ ਕਿੰਨੀਆਂ ਵੀਡੀਓ ਦੇਖਦੇ ਹਾਂ ਕੇਂਦਰ ਤਿੰਨ ਸੌ ਤੇ ਗੱਡੀ ਲਾਤੀ, ਦੋ ਸੌ ਤੇ ਗੱਡੀ ਲਾਤੀ, ਹੁੱਲੜਬਾਜੀ ਕਰਦੇ ਹੋਏ ਫਿਰ ਐਕਸੀਡੈਂਟ ਹੋ ਗਿਆ, ਜਾਂ ਫਿਰ ਇੱਕ ਕੱਲ੍ਹ ਪਰਸੋਂ ਦੀ ਹਜੇ ਖਬਰ ਹੈ ਇੰਦਰ ਪੰਜਾਬ ਦੀ ਹੀ ਹੈ ਕਿ ਨੌਜਵਾਨ ਸੀਗੇ ਦੋ ਗੱਡੀ ਦੇ ਵਿੱਚ, ਦੋ ਨੌਜਵਾਨ, ਇੱਕ ਗੱਡੀ ਚਲਾ ਰਿਹਾ, ਇੱਕ ਬੈਠਾ ਟੇਢਾ ਹੋ ਕੇ ਡਰਾਈਵਰ ਸੀ ਡਰਾਈਵਰ ਦੀ ਨਾਲ ਵਾਲੀ ਸੀਟ ਤੇ, ਤੇ ਤੀਸਰੇ ਪਿੱਛੇ ਇੱਕ ਬੰਦਾ ਬੈਠ ਕੇ ਵੀਡੀਓ ਬਣਾ ਰਿਹਾ।
ਹੂੰ ਬਿਲਕੁਲ ਜੀ। ਜੀ ਜੀ ਹੂੰ ਜੀ।
ਸੋ ਉਸ ਵੀਡੀਓ ਦੇ ਵਿੱਚ ਉਹ ਟਰੱਕ ਜਿਹੜਾ ਗੱਡੀ ਚਾਲਕ ਹੈ ਉਹ ਗੱਲਾਂ ਕਰ ਰਹੇ ਨੇ ਆਪਸ ਨਾਲ ਦਾ ਵੀ ਜਿਹੜਾ ਗੱਡੀ ਚਲਾ ਰਿਹਾ ਉਹ ਪਿੱਛੇ ਬੈਠ ਮੁੜ ਕੇ ਦੇਖਦਾ। ਉਸ ਤੋਂ ਬਾਅਦ ਕਹਿੰਦੇ ਲਾ ਦਈਏ ਗੱਡੀ ਇੱਕ ਸੌ ਤੇ, ਲਾ ਦਈਏ ਗੱਡੀ ਸੌ ਤੇ, ਤੇ ਉਹ ਕਲੱਚ ਰੇਸ ਨੱਪਦਾ ਗੱਡੀ ਇੱਕ ਸੌ ਅੱਸੀ ਤੇ।
ਹੂੰ ਹੂੰ
ਉਸ ਤੋਂ ਬਾਅਦ ਪੰਜ ਮਿੰਟ ਬਾਅਦ ਇੱਕ ਅਜਿਹਾ ਖੜਕਾ ਹੁੰਦਾ ਕਿ ਮਾਂ ਤੇ ਧੀ ਗੱਡੀ ਦੇ ਥੱਲੇ ਰੌਂਦ ਦਿੱਤੀ ਜਾਂਦੀ ਹੈ।
ਹੂੰ ਹੂੰ ਕਰ
ਸੋ ਫਿਰ ਜੇ ਤੁਸੀਂ ਆਪਣੀ ਖਾਧੀ ਪੀਤੀ 'ਚ ਅਜਿਹੀ ਗਲਤੀ ਕਰੋਗੇ ਜਾਂ ਫਿਰ ਆਪਦੇ ਮੌਜ ਦੇ ਲਈ ਤੁਸੀਂ ਕਿਸੇ ਦਾ ਨੁਕਸਾਨ ਕਰੋਗੇ, ਫਿਰ ਤਾਂ ਦਸ ਸਾਲ ਦੀ ਸਜ਼ਾ ਵੀ ਘੱਟ ਹੈ ਤੇ ਜਿਹੜਾ ਜੁਰਮਾਨਾ ਲੱਗੇਗਾ ਉਹ ਵੀ ਇੱਕ ਠੋਕ ਕੇ ਲੱਗੇਗਾ।
ਹੂੰ ਬਿਲਕੁਲ।
ਤੁਹਾਡੀ ਬੇਵਕੂਫੀ ਕਰਕੇ ਕਿਸੇ ਦੂਸਰੇ ਪਰਿਵਾਰ ਦਾ ਨੁਕਸਾਨ ਹੋ ਰਿਹਾ, ਕਿਸੇ ਦੂਸਰੇ ਪਰਿਵਾਰ ਦਾ ਜੀ ਜਿਹੜਾ ਆ ਉਹ ਦੁਨੀਆ ਨੂੰ ਅਲਵਿਦਾ ਕਹਿ ਰਿਹਾ।
ਹੂੰ
ਸੋ ਇਸ ਪੱਖ ਨਾਲ ਦੇਖੀਏ ਤਾਂ ਕਾਨੂੰਨ ਠੀਕ ਵੀ ਹੈ। ਤੇ ਜੇਕਰ ਆਪਾਂ ਟਰੱਕ ਭਾਈਆਂ, ਟਰੱਕ ਚਾਲਕਾਂ ਦੀ ਨਿਗਰਾਨ ਨਿਗਾਹ ਨਾਲ ਦੇਖੀਏ ਤਾਂ ਬਹੁਤ ਵਾਰ ਉਹਨਾਂ ਨੂੰ ਵੀ ਜਿਹੜਾ ਇੱਕ ਰੂਲ ਦੇ ਰੈਗੂਲੇਸ਼ਨ ਦੀ ਲੋੜ ਹੈ ਭਾਰਤ ਦੇ ਵਿੱਚ ਕਿ ਟਰੱਕ ਆਪਰੇਟਰਾਂ ਦੇ ਬਾਰੇ ਵੀ ਜਿਹੜਾ ਖਾਸ ਰੂਲਸ ਜਿਹੜੇ ਨੇ ਉਹ ਬਣਾ ਦੇਣੇ ਚਾਹੀਦੇ ਨੇ।
ਹੂੰ ਹੂੰ ਜੀ
ਕਾਨੂੰਨ ਤਾਂ ਬਣਾਈ ਦਿੱਤੇ ਨੇ ਤੇ ਇੱਕ ਰੂਲ, ਇੱਕ ਡਿਗਨਿਟੀ ਤੇ ਇੱਕ ਉਹਨਾਂ ਦੇ ਪੱਖ ਦੀ ਗੱਲ ਜਿਹੜੀ ਆ ਉਹ ਵੀ ਕਰ ਦੇਣੀ ਚਾਹੀਦੀ ਹੈ ਕਿ ਭਾਰਤ ਦੇ ਵਿੱਚ ਲੇਨਸ ਅਲੱਗ ਹੋਣੀਆਂ ਚਾਹੀਦੀਆਂ ਉਹਨਾਂ ਦੇ ਟਰੱਕ ਲਈ, ਕਿ ਅਲੱਗ ਲੇਨ ਹੋਵੇ, ਟਰੱਕ ਲੇਨ ਹੋਵੇ।
ਬਿਲਕੁਲ। ਹੂੰ
ਦੂਸਰੀ ਗੱਲ, ਟਾਈਮਿੰਗ ਨਿਰਧਾਰਿਤ ਹੋਣੀ ਚਾਹੀਦੀ ਹੈ ਕਿ ਰਾਤ ਦੇ ਸਮੇਂ ਹੀ ਟਰੱਕ ਜਿਹੜਾ ਨੇ ਉਹ ਨਿਕਲਣਗੇ, ਆਪਣੀ ਲੇਨ ਤੇ ਨਿਕਲਣਗੇ। ਇਸ ਤੋਂ ਇਲਾਵਾ ਕੰਪਨੀਜ਼ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਜਿਹੜੀ ਅਸੀਂ ਸਮਾਨ ਦੀ ਡਿਲੀਵਰੀ ਭਾਰਤ ਦੇ ਵਿੱਚ ਹੀ ਸਿਰਫ ਇੰਦਰ ਇਦਾਂ ਦਾ ਚੀਜ਼ ਚੱਲਦੀ ਹੈ ਕਿ ਤੁਹਾਡੇ ਟਰੱਕ ਦੇ ਵਿੱਚੋਂ ਰੁਪਈਏ ਦਾ ਸਮਾਨ ਚੋਰੀ ਹੋਵੇ, ਚਾਹੇ ਹੋਵੇ ਇੱਕ ਕਰੋੜ ਦਾ, ਉਹ ਭਰਨਾ ਸਿਰਫ ਡਰਾਈਵਰ ਨੂੰ ਪੈਂਦਾ, ਨਾ ਤਾਂ ਉਹਨੂੰ ਜਿੱਥੋਂ ਸਮਾਨ ਚੱਕਿਆ ਗਿਆ ਉੱਥੇ ਦੀ ਕੋਈ ਗਲਤੀ ਹੈ, ਨਾ ਇਸ ਤੋਂ ਇਲਾਵਾ ਅੱਗੇ ਦੀ।
ਜੀ ਹੂੰ
ਤੁਸੀਂ ਇਹ ਦੇਖ ਲਓ, ਇੱਕ ਰੀਸੈਂਟ ਐਗਜ਼ਾਮਪਲ ਨੇ, ਪੰਜਾਬੀ ਸਮਝ ਜਾਣਗੇ ਕਿ ਪੰਜਾਬ ਦੇ ਵਿੱਚ ਇੱਕ ਸੇਬਾਂ ਦਾ ਟਰੱਕ ਪਲਟਿਆ ਸੀ ਕਸ਼ਮੀਰ ਤੋਂ ਆਂਦਾ ਹੋਇਆ।
ਜੀ ਹੂੰ ਬਿਲਕੁਲ।
ਸੋ ਸਾਰੇ ਪਾਸੇ ਲੋਕ ਜਿਹੜਾ ਨੇ ਉਹ ਟਰੱਕ ਦੇ ਵਿੱਚੋਂ ਸੇਬ ਚੁੱਕ ਕੇ ਲੈ ਗਏ ਤੇ ਉੱਥੇ ਡਰਾਈਵਰ ਰੋ ਰਿਹਾ ਸੀ, ਕਹਿੰਦਾ ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਸੇਬਾਂ ਤੇ ਜ਼ੋਰ ਦੇ ਦਿੱਤਾ, ਮੈਂ ਮੇਰਾ ਟਰੱਕ ਦਾ ਵੀ ਨੁਕਸਾਨ ਹੋਇਆ, ਮੇਰੇ ਸੱਟਾਂ ਵੀ ਵੱਜੀਆਂ ਤੇ ਹੁਣ ਮੈਨੂੰ ਟਰੱਕ ਦੇ ਵਿੱਚੋਂ ਜਿਹੜੇ ਸੇਬ ਚੋਰੀ ਹੋਏ ਇਹਦਾ ਵੀ ਹਿਸਾਬ ਦੇਣਾ ਪਏਗਾ।
ਹੂੰ
ਫਿਰ ਸਮਾਜ ਸੇਵੀ ਸੰਸਥਾਵਾਂ ਜਾ ਕੇ ਕੋਈ ਉਹਨੂੰ ਪੰਜਾਹ ਹਜ਼ਾਰ ਦਾ ਚੈੱਕ ਦੇ ਕੇ ਆਈਆਂ ਸੀ, ਕਿਸੇ ਨੇ ਲੱਖ ਦਾ ਚੈੱਕ ਦਿੱਤਾ, ਕਿਸੇ ਨੇ ਕੋਈ ਚੈੱਕ ਦਿੱਤਾ, ਕਿਸੇ ਨੇ ਇੱਕ ਨੇ ਜ਼ਿੰਮੇਵਾਰੀ ਲਈ ਵਿਦੇਸ਼ ਬੈਠੇ ਐਨ ਆਰ ਆਈ ਭਰਾ ਨੇ ਕਿ ਭਾਈ ਤੂੰ ਆਪਣਾ ਉਹ ਪੁੱਛ ਕੇ ਦੱਸ ਉਹਨਾਂ ਨੂੰ ਕਿੰਨੇ ਦਾ ਖਰਚਾ ਸੀ, ਕਿੰਨੇ ਦਾ ਸੇਬ ਸੀਗਾ, ਅਸੀਂ ਸਾਰਾ ਪੈਸਾ ਦੇਵਾਂਗੇ ਉਹਨਾਂ ਨੂੰ।
ਹੂੰ ਬਿਲਕੁਲ।
ਸੋ ਇਸ ਤਰੀਕੇ ਦਾ ਵੀ ਵਤਾਰਾ ਜਿਹੜਾ ਭਾਰਤ ਦੇ ਵਿੱਚ ਹੁੰਦਾ ਹੈ। ਸੋ ਇੰਸ਼ੋਰੈਂਸ ਬਾਹਰਲੇ ਸੂਬਿਆਂ 'ਚ ਵੀ ਤਾਂ ਇਹਦੇ ਕਰੋੜਾਂ ਦੀਆਂ ਉਹ ਹੁੰਦੀਆਂ ਹੀ ਨੇ ਚੀਜ਼ਾਂ, ਤੇ ਉੱਥੇ ਇੱਕ ਪਾਲਿਸੀ ਹੁੰਦੀ ਹੈ ਜਿਹਨੂੰ ਆਪਾਂ ਇੰਸ਼ੋਰੈਂਸ ਪਾਲਿਸੀ ਕਹਿੰਦੇ ਹਾਂ, ਚਾਹੇ ਤੁਹਾਡੇ ਸਮਾਨ ਨੂੰ ਅੱਗ ਲੱਗ ਜੇ, ਕੁਛ ਲੱਗ ਜੇ, ਕਿਉਂਕਿ ਉਹ ਉਹ ਵੀ ਤਾਂ ਆਪਣਾ ਜਿਹੜਾ ਟੈਕਸ ਦਿੰਦੇ ਨੇ ਨਾ, ਟੈਕਸ ਪੇਅਰਿੰਗ ਕੰਪਨੀਜ਼ ਹੁੰਦੀਆਂ ਨੇ, ਸੋ ਉਹਦੇ ਵਿੱਚ ਕੁਛ ਹਿੱਸਾ ਜਿਹੜਾ ਉਹ ਸਰਕਾਰ ਵੀ ਦਿੰਦੀ ਹੈ।
ਜੀ ਜੀ ਬਿਲਕੁਲ। ਹੂੰ ਹੂੰ
ਸੋ ਹਰ ਟਾਈਮ ਤੇ ਡਰਾਈਵਰ ਦੀ ਗਲਤੀ ਨਹੀਂ ਹੁੰਦੀ, ਨਾ ਟਰੱਕ ਵਾਲਿਆਂ ਦੀ ਗਲਤੀ ਹੁੰਦੀ ਹੈ, ਗਲਤੀਆਂ ਹਾਲਾਤਾਂ ਦੀਆਂ ਵੀ ਹੁੰਦੀਆਂ ਨੇ ਜਾਂ ਫਿਰ ਕਈ ਵਾਰ ਮਸ਼ੀਨਰੀ ਦੀ ਵੀ ਖਰਾਬੀ ਹੁੰਦੀ ਹੈ।
ਜੀ
ਸੋ ਇਸ ਕਰਕੇ ਥੋੜ੍ਹਾ ਸਾਰਿਆਂ ਦੇ ਪੱਖ ਦਾ ਇੱਕ ਗੱਲ ਕਰਨੀ ਚਾਹੀਦੀ ਹੈ। ਹਾਂ, ਜੇਕਰ ਕੋਈ ਇੱਦਾਂ ਦਾ ਕੰਮ ਕਰਦਾ, ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਖਾਧੀ ਪੀਤੀ ਦੇ ਵਿੱਚ ਜਾਂ ਫਿਰ ਸ਼ਰਾਰਤੀ ਤੌਰ ਦੇ ਉੱਤੇ ਗੱਡੀਆਂ ਭਜਾਉਣ ਦਾ ਟ੍ਰੈਂਡ ਚੱਲਦਾ ਹੈ, ਹੁਣ ਸਟੰਟਬਾਜ਼ੀ ਦਾ ਟ੍ਰੈਂਡ ਚੱਲਦਾ ਪਿਆ ਭਾਰਤ ਦੇ ਵਿੱਚ, ਸੋ ਜੇਕਰ ਅਜਿਹੀਆਂ ਗੱਲਾਂ ਕਰਨੀਆਂ ਨੇ ਫਿਰ ਤਾਂ ਦਸ ਸਾਲ ਦੀ ਸਜ਼ਾ ਵੀ ਘੱਟ ਹੈ।
ਜੀ ਜੀ ਬਿਲਕੁਲ। ਸੋ ਦੋਨੇ ਪਾਸੇ ਹੀ ਜੇਕਰ ਦੇਖਿਆ ਜਾਵੇ, ਡਰਾਈਵਰਾਂ ਵਾਲੇ ਪੱਖ ਤੋਂ ਵੀ ਸੋਚੀਏ ਜਾਂ ਦੂਸਰੇ ਪੱਖ ਤੋਂ ਸੋਚੀਏ, ਤੇ ਗੱਲ ਵਿਚਾਲੇ ਵਿਚਾਲੇ ਇਹਦੇ ਚੱਲਦੇ ਹੀ ਅੱਜ ਵੀ ਹੋ ਸਕਦਾ ਸਹਿਮਤੀ ਹੈ ਜਿਹੜੀ ਉਹ cabinet sub sub committee meeting ਦੇ ਵਿੱਚ ਜਿਹੜੀ ਸਹਿਮਤੀ ਨਹੀਂ ਬਣੀ, ਹੋ ਸਕਦਾ ਇਹ ਦੋਵੇਂ ਪੱਖ ਉੱਥੇ ਭਾਰੂ ਹੋ ਗਏ ਹੋ ਗਏ ਹੋਣ। ਵਿਵੇਕ ਜੀ, ਹੁਣ ਅੱਗੇ ਚੱਲਦੇ ਹਾਂ।
ਜੀ। ਹੂੰ
ਕਾਂਗਰਸ ਦੇ ਵੱਲੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਦਵਿੰਦਰ ਯਾਦਵ ਬੀਤੇ ਦਿਨੀ ਹਰਮੰਦਰ ਸਾਹਿਬ ਪਹੁੰਚੇ, ਨਤਮਸਤਕ ਹੋਏ, ਉਸ ਤੋਂ ਬਾਅਦ ਦੇ ਵਿੱਚ ਮੀਟਿੰਗਾਂ ਦਾ ਦੌਰ ਚੱਲਿਆ। ਅੱਜ ਇੱਕ ਮੀਟਿੰਗ ਕੀਤੀ ਗਈ ਹੈ ਜੀ। ਮੀਟਿੰਗ ਤਾਂ ਹੋਈ ਹੈ, ਉਹਦੇ 'ਚ ਇੱਕ ਫੈਕਟਰ ਨਿਕਲ ਕੇ ਸਾਹਮਣੇ ਆਇਆ ਕਿ ਕਹਿੰਦੇ ਜੀ ਮੀਟਿੰਗ ਦੇ ਵਿੱਚ ਵੱਡੇ ਚਿਹਰੇ ਨੇ ਜਿਹੜੇ ਉਹ ਸ਼ਾਮਲ ਨਹੀਂ ਹੋਏ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਆਪਣੀ ਰੈਲੀ ਹੈ ਜਿਹੜੀ ਉਹ ਵੀ ਅੱਜ ਕਰ ਦਿੱਤੀ ਹੈ।
ਹੂੰ ਹੂੰ
ਰੈਲੀ 'ਚ ਵੀ ਭਰਵਾਂ ਇਕੱਠ ਹੋਇਆ, ਉੱਥੇ ਵੀ ਉਹਨਾਂ ਨੇ ਆਪਣਿਆਂ ਨੂੰ ਗੱਲਾਂ-ਗੱਲਾਂ ਦੇ ਵਿੱਚ ਠੋਕਿਆ, ਜਿਵੇਂ ਉਹ ਕਹਿੰਦੇ ਹੁੰਦੇ ਨੇ ਕਿ ਮੈਂ ਠੋਕੂੰਗਾ ਜੇ ਕੋਈ ਪੰਜਾਬ ਦੇ ਖਿਲਾਫ ਚੱਲੂਗਾ। ਇਹਦੇ 'ਚ ਕੀ ਹੈ ਸਾਰਾ ਮਾਜਰਾ, ਇੱਕ ਵਾਰੀ ਮੋਟਾ-ਮੋਟਾ ਸਮਝਾਉਣ ਦੀ ਕੋਸ਼ਿਸ਼ ਕਰੋ।
ਇੰਦਰ, ਇਸ ਵੇਲੇ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਕਾਂਗਰਸ ਦੀ ਸਥਿਤੀ ਜੇਕਰ ਮੈਂ ਇੱਥੇ ਸਟੂਡੀਓ 'ਚ ਬੈਠ ਕੇ ਦੇਖਾਂ ਤਾਂ ਕਾਫੀ ਹਾਸੋਹੀਣੀ ਹੈ ਤੇ ਕਾਫੀ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਾਂਗਰਸ ਦਾ ਭਵਿੱਖ ਕੀ ਹੈ।
ਹੂੰ ਜੀ ਹੂੰ
ਭਵਿੱਖ ਕੀ ਹੈ ਉਹ ਇਸ ਕਰਕੇ ਕਿਉਂਕਿ ਜੇਕਰ ਆਪਾਂ ਹੁਣ ਪ੍ਰਧਾਨਗੀ ਦੀ ਪ੍ਰਧਾਨਗੀ ਦੇ ਉੱਤੇ ਆਈਏ ਪਹਿਲਾਂ ਤਾਂ ਕਿ ਰਾਜਾ ਵੜਿੰਗ ਹੁਣੀ ਨਵੇਂ ਪੰਜਾਬ ਦੇ ਪ੍ਰਧਾਨ ਬਣੇ ਨੇ ਚੋਣਾਂ ਤੋਂ ਬਾਅਦ, ਨਵਜੋਤ ਸਿੰਘ ਸਿੱਧੂ ਹੋਰਾਂ ਤੋਂ ਪ੍ਰਧਾਨਗੀ ਜਿਹੜੀ ਆ ਖੋਹ ਕੇ ਇਹਨਾਂ ਨੂੰ ਦੇ ਦਿੱਤੀ ਗਈ, ਪਰ ਜੇਕਰ ਉਸ ਤਰੀ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦਾ ਆਪਾਂ ਇਹਨਾਂ ਦਾ ਕਾਰਜਕਾਲ ਦੇਖੀਏ ਤਾਂ ਇਹ ਨਾਕਾਮਯਾਬ ਪ੍ਰਧਾਨ ਦੇ ਵਜੋਂ ਸਾਬਤ ਹੋ ਰਹੇ ਨੇ।
ਹੂੰ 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 ਜੀ ਹੂੰ
ਸਭ ਤੋਂ ਜ਼ਿਆਦਾ ਪਹਿਲਾਂ ਵੀ ਧੜੇਬੰਦੀਆਂ ਚੱਲਦੀਆਂ ਸੀ, ਪਰ ਇਹ ਧੜੇਬੰਦੀਆਂ ਉਜਾਗਰ ਜਦੋਂ ਤੋਂ ਹੋਣੀਆਂ ਸ਼ੁਰੂ ਹੋਈਆਂ ਉਹ ਹੋਈਆਂ ਜਦੋਂ ਤੋਂ ਪੰਜਾਬ ਦੇ ਵਿੱਚ ਚਰਨਜੀਤ ਚੰਨੀ ਹੋਰਾਂ ਦੀ ਸਰਕਾਰ ਬਣੀ।
ਜੀ।
ਕਿਉਂਕਿ ਪਹਿਲਾਂ ਧੜੇਬੰਦੀਆਂ ਪਹਿਲਾਂ ਵੀ ਹੁੰਦੀਆਂ ਸੀ, ਪਰ ਪਹਿਲਾਂ ਦੇ ਲੋਕ ਪਹਿਲਾਂ ਦੇ ਜੇਕਰ ਆਪਾਂ ਆਪਾਂ ਸੀਨੀਅਰ ਜਰਨਲਿਸਟ ਦੀ ਗੱਲ ਕਰੀਏ ਜਾਂ ਫਿਰ ਹੋਰ ਕਈ ਵੱਡੇ ਕਾਂਗਰਸੀ ਆਗੂਆਂ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਆ ਨਾ, ਸੋ ਉਦੋਂ ਵੀ ਇਹ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਕਾਂਗਰਸ 'ਚ ਧੜੇਬੰਦੀ ਪਹਿਲਾਂ ਤੋਂ ਸੀ, ਪਰ ਪਹਿਲਾਂ ਕਿਸੇ ਦੀ ਹਿੰਮਤ ਨਹੀਂ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਮੂਹਰੇ ਖੁੱਲ੍ਹ ਕੇ ਜਿਹੜਾ ਧੜੇਬੰਦੀ ਕਰ ਸਕੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀਆਂ ਤਾਰਾਂ ਜਿਹੜੀਆਂ ਨੇ ਉਹ ਫਿਰ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਤੱਕ ਖੜਕਦੀਆਂ ਸੀ।
ਜੀ ਹੂੰ ਜੀ ਹੂੰ
ਸੋ ਹੁਣ ਕਹਿੰਦੇ ਕਿ ਭਾਰਤ ਦੇ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਕਾਂਗਰਸ ਇਹ ਚੀਜ਼ ਚੱਲ ਰਹੀ ਹੈ ਕਿ ਇੱਕ ਬੰਦਾ ਮੱਲਿਕਾਰਜੁਨ ਖੜਗੇ ਦਾ ਖਾਸ ਹੋ ਜਾਂਦਾ, ਦੂਸਰਾ ਰਾਹੁਲ ਗਾਂਧੀ ਹੋਰਾਂ ਦਾ ਖਾਸ ਬਣ ਜਾਂਦਾ ਤੇ ਤੀਸਰਾ ਪ੍ਰਿਯੰਕਾ ਗਾਂਧੀ ਹੋਰਾਂ ਦਾ ਖਾਸ ਬਣ ਜਾਂਦਾ, ਚੌਥਾ ਸੋਨੀਆ ਗਾਂਧੀ ਹੋਰਾਂ ਦਾ ਖਾਸ ਬਣ ਜਾਂਦਾ।
ਬਿਲਕੁਲ ਹੂੰ ਜੀ
ਸੋ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਧੜੇਬੰਦੀਆਂ ਸਭ ਤੋਂ ਜ਼ਿਆਦਾ ਹੋ ਰਹੀਆਂ ਨੇ।
ਹੂੰ
ਚਲੋ ਹੁਣ ਆ ਜਾਂਦੇ ਹਾਂ ਅੱਜ ਦੀ ਮੀਟਿੰਗ ਦੇ ਉੱਤੇ। ਸੋ ਅੱਜ ਇੱਕ ਮੀਟਿੰਗ ਬੁਲਾਈ ਗਈ ਸੀ।
ਜੀ
ਸੋ ਮੀਟਿੰਗ ਦੇ ਵਿੱਚ ਕਈ ਵੱਡੇ ਚਿਹਰੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੈਰ ਹਾਜ਼ਰ ਰਹੇ।
ਬਿਲਕੁਲ
ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ, ਨਵਜੋਤ ਸਿੰਘ ਸਿੱਧੂ ਹੋਰੀ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਦੇ ਨੇ।
ਜੀ ਹੂੰ
ਉਸ ਤੋਂ ਇਲਾਵਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਰਿਪਰੈਜ਼ੈਂਟਰ ਪੰਜਾਬ ਦੇ, ਪੰਜਾਬ ਦੇ ਵਿੱਚ ਸਰਕਾਰ ਰਹੀ ਉਹਨਾਂ ਦੀ, ਉਹ ਗੈਰ ਹਾਜ਼ਰ।
ਜੀ ਹੂੰ ਬਿਲਕੁਲ
ਜਲੰਧਰ ਤੋਂ ਰਾਮਾ ਮੰਡੀ ਦੇ ਜਿਹੜੇ ਜਲੰਧਰ ਕੈਂਟ ਦੇ ਵਿਧਾਇਕ ਨੇ ਪ੍ਰਗਟ ਸਿੰਘ, ਉਹ ਵੀ ਗੈਰ ਹਾਜ਼ਰ, ਤੇ ਸਾਬਕਾ ਕੈਬਨਿਟ ਮੰਤਰੀ ਉਹ ਵੀ ਗੈਰ ਹਾਜ਼ਰ।
ਜੀ
ਇਸ ਤੋਂ ਇਲਾਵਾ ਭਾਰਤ ਭੂਸ਼ਣ ਆਸ਼ੂ ਸਾਬਕਾ ਕੈਬਨਿਟ ਮੰਤਰੀ ਗੈਰ ਹਾਜ਼ਰ।
ਜੀ,
ਇਸ ਤੋਂ ਇਲਾਵਾ ਕਿੱਕੀ ਢਿੱਲੋਂ ਸਾਬਕਾ ਵਿਧਾਇਕ ਫਰੀਦਕੋਟ, ਇਹ ਵੀ ਗੈਰ ਹਾਜ਼ਰ।
ਉਹ ਵੀ ਕਹਿ ਰਿਹਾ। ਹੂੰ
ਇਸ ਤੋਂ ਬਾਅਦ ਆ ਜਾਓ ਕੁਲਵੀਰ ਸਿੰਘ ਜੀਰਾ ਸਾਬਕਾ ਵਿਧਾਇਕ, ਇਹ ਵੀ ਗੈਰ ਹਾਜ਼ਰ।
ਹੂੰ ਜੀ
ਉਸ ਤੋਂ ਬਾਅਦ ਬਰਿੰਦਰ ਢਿੱਲੋਂ ਸਾਬਕਾ ਪ੍ਰਧਾਨ ਯੂਥ ਕਾਂਗਰਸ, ਇਹ ਵੀ ਗੈਰ ਹਾਜ਼ਰ।
ਜੀ,
ਉਸ ਤੋਂ ਬਾਅਦ ਆ ਜਾਓ ਅੰਗਦ ਸੈਣੀ ਸਾਬਕਾ ਵਿਧਾਇਕ ਨਵਾਂ ਸ਼ਹਿਰ, ਇਹ ਵੀ ਗੈਰ ਹਾਜ਼ਰ।
ਹੂੰ
ਬਰਿੰਦਰ ਸਿੰਘ ਪਾੜਾ, ਇਹ ਵੀ ਗੈਰ ਹਾਜ਼ਰ, ਜਿਹੜੇ ਗੁਰਦਾਸਪੁਰ ਤੋਂ ਮੌਜੂਦਾ ਵਿਧਾਇਕ ਨੇ।
ਜੀ ਜੀ
ਸੋ ਕੁੱਲ ਮਿਲਾ ਕੇ ਕਹਿੰਦੇ ਵੀਹ ਦੇ ਕਰੀਬ ਅਜਿਹੇ ਵਿਧਾਇਕਾਂ ਦੀ ਤੇ ਵੱਡੇ ਆਗੂਆਂ ਦੀ ਲਿਸਟ ਹੈ ਜਿਹੜੇ ਗੈਰ ਹਾਜ਼ਰ ਰਹੇ।
ਜੀ
ਸੋ ਕਾਰਨ ਇਹ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਾਫੀ ਵੱਡਾ ਰੇੜਕਾ ਪੰਜਾਬ ਕਾਂਗਰਸ ਦੇ ਵਿੱਚ ਪੈਦਾ ਹੋਇਆ ਹੈ ਕਿ ਕੁਝ ਲੋਕ ਇਹਨਾਂ ਦੇ ਅਗੇਂਸਟ 'ਚ ਨੇ, ਕੁਝ ਫੇਵਰ 'ਚ ਨੇ।
ਜੀ।
ਸੋ ਉਸ ਤੋਂ ਬਾਅਦ ਇੱਕ ਚਿੱਠੀ ਗਈ ਸੀ ਪੰਜਾਬ ਤੋਂ ਜਿਹੜਾ ਹਾਈ ਕਮਾਂਡ ਨੂੰ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਵੱਖ ਹੋ ਕੇ ਆਪਣੇ ਪ੍ਰੋਗਰਾਮ ਕਰ ਰਹੇ ਨੇ, ਸੋ ਇਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ।
ਹੂੰ
ਸੋ ਕਹਿੰਦੇ ਸਾਰੀ ਕਾਂਗਰਸ ਬੁਲਾ ਲਈ, ਪਰ ਉੱਥੇ ਫੈਸਲਾ ਕੋਈ ਨਹੀਂ ਹੋ ਸਕਿਆ।
ਹੂੰ
ਉਲਟਾ ਬਠਿੰਡਾ ਰੈਲੀ ਤੋਂ ਪਹਿਲਾਂ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦਾ ਇੱਕ ਥਾਪੜਾ ਆਇਆ ਤੇ ਨਵਜੋਤ ਸਿੰਘ ਸਿੱਧੂ ਖੁੱਲ੍ਹ ਕੇ ਜਿਹੜਾ ਪੰਜਾਬ ਕਾਂਗਰਸ ਦੇ ਪ੍ਰੋਗਰਾਮ ਜਿਹੜੇ ਨੇ ਉਹ ਲੀਕਣ ਲੱਗ ਗਏ ਨੇ।
ਹੂੰ ਹੂੰ
ਤੇ ਅੱਜ ਜਦੋਂ ਇਹ ਮੀਟਿੰਗ ਖਤਮ ਹੋਈ, ਕਿਉਂਕਿ ਮੀਟਿੰਗ ਰੱਖੀ ਗਈ ਸੀ ਗੱਠਜੋੜ ਨੂੰ ਲੈ ਕੇ ਕਿ ਕੀ ਕੀ ਕਰਨਾ, ਸੋ ਜਿਹੜੇ ਚਾਰ ਪੰਜ ਇੱਕਾ ਦੁੱਕਾ ਲੀਡਰ ਉੱਥੇ ਮੌਜੂਦ ਹੋਏ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਤੇ ਸ਼ਮਸ਼ੇਰ ਸਿੰਘ ਦੁੱਲੋ ਹੋਣੀ ਤੇ ਇਸ ਤੋਂ ਇਲਾਵਾ ਵਿਜੇ ਸਿੰਗਲਾ ਹੋਣੀ, ਸੋ ਇਹ ਚਾਰ ਪੰਜ ਲੀਡਰ ਜਿਹੜੇ ਸੀਗੇ ਉੱਥੇ ਪਹੁੰਚੇ।
ਜੀ ਜੀ
ਉਸ ਤੋਂ ਇਲਾਵਾ ਜਿਹੜੇ ਨਵੇਂ ਕੈਂਡੀਡੇਟ ਦੋ ਹਜ਼ਾਰ ਚੌਵੀ ਦੇ ਲਈ ਖੜੇ ਕਰ ਰਹੇ ਨੇ ਪੰਜਾਬ ਕਾਂਗਰਸ ਨੇ, ਉਹ ਵੀ ਉੱਥੇ ਪਹੁੰਚੇ ਤੇ ਪੰਜਾਬ ਇੰਚਾਰਜ ਜਿਹੜੇ ਨੇ ਦਵਿੰਦਰ ਯਾਦਵ ਹੋਰਾਂ ਦੇ ਕੋਲ ਬੈਠੇ।
ਹੂੰ
ਤੇ ਜਦੋਂ ਰਾਜਾ ਵੜਿੰਗ ਹੋਣੀ ਮੀਟਿੰਗ ਖਤਮ ਹੋਣ ਤੋਂ ਬਾਹਰ ਬਾਅਦ ਬਾਹਰ ਆਏ ਤੇ ਉਹਨਾਂ ਨੇ ਇਹ ਜਿਹੜੇ ਗੈਰ ਹਾਜ਼ਰ ਰਹੇ ਇਹਨਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ।
ਹੂੰ ਜੀ,
ਉਹਨਾਂ ਨੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕੁਝ ਲੀਡਰ ਗੈਰ ਹਾਜ਼ਰ ਰਹੇ ਨੇ, ਕੀ ਉਹ ਨਾਰਾਜ਼ ਨੇ ਜਾਂ ਕੀ ਨੇ, ਜਾਂ ਉਹਨਾਂ ਦੇ ਵੱਲੋਂ ਬਾਈਕਾਟ ਕਿਉਂ ਕੀਤਾ ਗਿਆ, ਤੇ ਰਾਜਾ ਵੜਿੰਗ ਉਹਨਾਂ ਨੇ ਜੋ ਬਿਆਨ ਦਿੱਤਾ ਉਹ ਇੱਕ ਵਾਰੀ ਸੋਚਣ ਲਈ ਮਜਬੂਰ ਤਾਂ ਕਰਦਾ ਹੈ ਕਿ ਫਿਰ ਅਸੀਂ ਕਿਉਂ ਨਾ ਕਹੀਏ ਕਿ ਨਾਕਾਮ ਪ੍ਰਧਾਨ ਜਿਹੜੇ ਨੇ ਉਹ ਸਾਬਤ ਹੋ ਰਹੇ ਨੇ।
ਹੂੰ ਜੀ। ਕੀ ਬਿਆਨ ਦਿੱਤਾ ਉਹਨਾਂ?
ਨਵ ਰਾਜਾ ਵੜਿੰਗ ਉਹਨਾਂ ਨੇ ਬਿਆਨ ਦਿੱਤਾ ਕਿ ਇੱਕ ਮੀਡੀਆ ਚੈਨਲ ਹੈ ਜਿਹੜਾ ਸਾਨੂੰ ਪੰਜਾਬ ਕਾਂਗਰਸ ਨੂੰ ਖਰਾਬ ਕਰਨ ਦੇ ਲਈ, ਉਹਦੀ ਛਵੀ ਖਰਾਬ ਕਰਨ ਦੇ ਲਈ ਖਬਰ ਚਲਾਉਂਦਾ ਹੈ।
ਹੂੰ ਅੱਛਾ ਜੀ।
ਸੋ ਉਸ ਦੇ ਵੱਲੋਂ ਇਹ ਖਬਰ ਚਲਾਈ ਗਈ ਤੇ ਖਬਰ ਤੋਂ ਬਾਅਦ ਜਿਹੜਾ ਆ ਉਹਨੂੰ ਪੰਜਾਬ ਸਰਕਾਰ ਦੇ ਵੱਲੋਂ ਪੈਸਾ ਆ ਰਿਹਾ, ਕਰੋੜਾਂ ਰੁਪਈਆ ਲੈ ਰਿਹਾ, ਸਾਡੀ ਇਮੇਜ ਖਰਾਬ ਕਰ।
ਅੱਛਾ, ਨਾਮ ਲਿਆ ਉਹਨਾਂ ਨੇ?
ਨਾਮ ਨਹੀਂ ਲਿਆ, ਕਹਿੰਦੇ ਮੈਂ ਅੱਜ ਨਾਮ ਨਹੀਂ ਲੈਣਾ ਚਾਹੂੰਗਾ, ਪਰ ਇੰਦਰ ਚਲੋ ਠੀਕ ਹੈ,
ਅੱਛਾ ਜੀ। ਹੂੰ ਵੀ ਜਿਹਨੇ ਬਾਈਕਾਟ ਵਾਲੀ ਖਬਰ ਚਲਾਈ ਹੈ।
ਹਾਂ ਚਲੋ ਅਸੀਂ ਸਮਝ ਗਏ ਕਿ ਚਲੋ ਕੁਝ ਨਿਊਜ਼ ਚੈਨਲ ਨੇ, ਮੰਨ ਲੈਂਦੇ ਆ ਕਿ ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਸਰਕਾਰ ਦੇ ਲਈ, ਜਾਂ ਫਿਰ ਆਪਾਂ ਕਹਿ ਲਈਏ ਕਿ ਹਨਾ ਉਹ ਵੀ ਗੋਦੀ ਮੀਡੀਆ ਵਾਲੇ ਰਾਹ ਤੇ ਤੁਰ ਗਏ ਨੇ।
ਅੱਛਾ। ਹੂੰ
ਹੈ ਕੋਈ ਚੈਨਲ ਪੰਜਾਬ ਦੇ ਵਿੱਚ ਬਤੌਰ ਮੀਡੀਆ ਜਾਂ ਬਤੌਰ ਜਰਨਲਿਸਟ ਅਸੀਂ ਵੀ ਇਹ ਗੱਲ ਨੂੰ ਮਹਿਸੂਸ ਕਰਦੇ ਹਾਂ ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਹੋਰਾਂ ਨੂੰ ਇਹ ਵੀ ਐਕਸੈਪਟ ਕਰਨਾ ਚਾਹੀਦਾ ਸੀਗਾ ਕਿ ਨਹੀਂ, ਕਾਂਗਰਸ 'ਚ ਧੜੇਬੰਦੀ ਤਾਂ ਹੈ, ਤੇ ਮੈਂ ਬਤੌਰ ਕਾਂਗਰਸ ਪ੍ਰਧਾਨ, ਕਾਂਗਰਸ ਦਾ ਮੁਖੀ, ਤੁਹਾਨੂੰ ਯਾਦ ਹੋਵੇ ਕਿ ਇੱਕ ਜਗਰਾਉਂ ਰੈਲੀ ਦੇ ਵਿੱਚ ਕਿਹਾ ਸੀ ਮੈਂ ਬਤੌਰ ਕਾਂਗਰਸ ਦਾ ਮੁਖੀ ਪਰਿਵਾਰ ਨੂੰ ਲੈ ਕੇ ਤੁਰਨ ਵਾਲਾ, ਤੇ ਉਹ ਇੱਥੇ ਇਹ ਸਮਝਾਉਣਾ ਮੁਸ਼ਕਲ ਹੋ ਗਿਆ ਉਹਨਾਂ ਦੇ ਲਈ ਕਿ ਮੈਂ ਪਰਿਵਾਰ ਨੂੰ ਇਕੱਠਾ ਰੱਖਣ ਦੇ ਵਿੱਚ ਨਾਕਾਮਯਾਬ ਹਾਂ।
ਹੂੰ
ਤੇ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਗੱਲਾਂ ਗੱਲਾਂ 'ਚ ਕਹਿਤਾ ਕਿ ਦੇਖੋ ਜੀ, ਜਿਹੜਾ ਪਾਰਟੀ ਦਾ ਅਨੁਸ਼ਾਸਨ ਭੰਗ ਕਰੇਗਾ ਉਸ ਦੇ ਖਿਲਾਫ ਕਾਰਵਾਈ ਤਾਂ ਹੋਏਗੀ, ਪਰ ਕਦੋਂ? ਤੇ ਉੱਥੇ ਹੁਣ ਆ ਜਾਈਏ ਆਪਾਂ ਨਵਜੋਤ ਸਿੰਘ ਸਿੱਧੂ ਹੋਰਾਂ ਵਾਲੇ ਪਾਸੇ। ਸੋ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਪਹਿਲਾਂ ਮਹਿਰਾਜ ਦੇ ਵਿੱਚ ਰੈਲੀ ਕੀਤੀ ਗਈ। ਸੋ ਉਸੇ ਟਾਈਮ ਤੇ ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਸੀ। ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਤਿੰਨ ਚਾਰ ਵੱਡੇ ਆਗੂ ਉੱਥੇ ਪਹੁੰਚੇ ਸੀ, ਦੋ ਸਟੇਟਾਂ ਦੇ ਮੁੱਖ ਮੰਤਰੀ ਪਹੁੰਚੇ ਉੱਥੇ, ਪੂਰੀ ਦੀ ਪੂਰੀ ਕੈਬਨਿਟ ਪਹੁੰਚੀ ਉੱਥੇ। ਸੋ ਇੰਨੇ ਚਿਹਰਿਆਂ ਦੇ ਬਾਵਜੂਦ ਵੀ ਕਹਿੰਦੇ ਉੱਥੇ ਇੰਨਾ ਇਕੱਠ ਨਹੀਂ ਹੋਇਆ ਜਿੰਨਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਕੱਲਿਆਂ ਨੇ ਕਰ ਲਿਆ।
ਅੱਛਾ ਜੀ।
ਮਹਿਰਾਜ ਦੇ ਵਿੱਚ। ਸੋ ਉਸ ਤੋਂ ਬਾਅਦ ਕੱਲ ਪਰਸੋਂ ਫਿਰ ਨਵਜੋਤ ਸਿੰਘ ਸਿੱਧੂ ਦੀ ਕੋਟ ਸ਼ਮੀਰ ਪਿੰਡ ਦੇ ਵਿੱਚ ਇੱਕ ਰੈਲੀ ਸੀ। ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਵਿਵਾਦ ਹੋ ਗਿਆ ਕਿ ਬਠਿੰਡਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਇਲਜ਼ਾਮ ਲਗਾਏ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਰੈਲੀ ਦੇ ਵਿੱਚ ਪੰਜਾਬ ਕਾਂਗਰਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਉਹਨਾਂ ਦੇ ਨਾਲ ਤੁਰ ਰਹੇ ਨੇ ਉਹ ਕਾਂਗਰਸ ਦੇ ਵਰਕਰ ਨਹੀਂ ਨੇ। ਸੋ ਉਸ ਤੋਂ ਬਾਅਦ ਪਰ ਉੱਥੇ ਜਿਹੜੀ ਵਿਰੋਧੀ ਧਿਰ ਹੈ, ਮਤਲਬ ਨਵਜੋਤ ਸਿੰਘ ਸਿੱਧੂ ਦੀ ਆਪਾਂ ਹੁਣ ਵਿਰੋਧੀ ਧਿਰ ਕਹਾਂਗੇ ਕਿਉਂਕਿ ਖੁੱਲ੍ਹੇਆਮ ਜਿਹੜਾ ਨੇ ਉਹਨਾਂ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਆ ਉਹ ਪਾਰਟੀ ਚੋਂ ਕੱਢਣ ਦੀ ਮੰਗ ਕੀਤੀ ਗਈ ਹੈ। ਸੋ ਉਹਨਾਂ ਨੇ ਇਲਜ਼ਾਮ ਲਗਾਏ ਕਿ ਜਾਣਬੁੱਝ ਕੇ ਤੋੜ ਰਹੇ ਨੇ, ਪਰ ਉੱਥੇ ਵਿਰੋਧੀ ਧਿਰ ਖੁੱਲ੍ਹ ਕੇ ਸਾਹਮਣੇ ਆਈ ਇੰਦਰ, ਇਹ ਕਿਤੇ ਵੀ ਚਰਚਾਵਾਂ 'ਚ ਨਹੀਂ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੂੰ ਖਰਾਬ ਕਰਨ ਦੇ ਲਈ ਕਿਸ ਲੈਵਲ ਦੇ ਉੱਤੇ ਕੰਮ ਹੋਇਆ, ਇਹ ਅਜੇ ਤੱਕ ਕਿਸੇ ਦੇ ਜਿਹੜਾ ਸਾਹਮਣੇ ਨਹੀਂ ਆਇਆ।
ਜੀ।
ਮੈਂ ਤੁਹਾਨੂੰ ਇੱਕ ਜ਼ਿਕਰ ਕਰ ਦਿੰਦਾ ਕਿ ਕਈ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਹੋ ਰਹੇ ਸੀ ਜਿਹੜੇ ਵਰਕਰ ਨਵਜੋਤ ਸਿੰਘ ਸਿੱਧੂ ਦੀ ਰੈਲੀ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸੀ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਸੀ।
ਜੀ। ਹੂੰ ਅੱਛਾ, ਆਪਣੇ ਹੀ ਬੰਦੇ ਰੋਕਣ
ਰੈਲੀ ਦੇ ਵਿੱਚ ਨਹੀਂ ਪਹੁੰਚਣ ਦਿੱਤਾ ਗਿਆ, ਆਪਣੇ ਹੀ ਬੰਦੇ ਰੋਕ ਲਏ ਸੀ ਕਿਉਂਕਿ ਕੁਰਸੀਆਂ ਲੱਗੀਆਂ ਸੀ ਸੱਤ ਤੋਂ ਅੱਠ ਹਜ਼ਾਰ ਤੇ ਜਿਹੜਾ ਅਨੁਮਾਨ ਲਾਇਆ ਜਾ ਰਿਹਾ ਸੀ, ਅੰਦਾਜ਼ਾ ਸੀਗਾ ਕਿ ਪੰਦਰਾਂ ਤੋਂ ਵੀਹ ਹਜ਼ਾਰ ਬੰਦਾ ਜਿਹੜਾ ਉਹ ਇੱਥੇ ਪਹੁੰਚੇਗਾ।
ਹੂੰ
ਤੇ ਉਸ ਤੋਂ ਬਾਅਦ ਸਿੱਧੀਆਂ ਫੋਨ ਵੀ ਆਏ, ਸਿੱਧੀਆਂ ਧਮਕੀਆਂ ਵੀ ਆਈਆਂ, ਕਿਉਂਕਿ ਓਪਨ ਸੱਦਾ ਸੀਗਾ ਸਾਰੀ ਪਾਰਟੀ ਨੂੰ। ਕਿਉਂਕਿ ਹਮੇਸ਼ਾ ਇਹ ਇਲਜ਼ਾਮ ਲੱਗਦੇ ਨੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਕਿ ਦੇਖੋ ਭਾਈ ਅਸੀਂ ਤਾਂ ਇਨਵੀਟੇਸ਼ਨ ਸਾਰਿਆਂ ਨੂੰ ਦੇ ਦਿੰਦੇ ਆ, ਅਸੀਂ ਕਿਸੇ ਨੂੰ ਖਾਸ ਨਹੀਂ ਕਹਿਣ ਜਾਂਦੇ। ਸੋ ਨਵਜੋਤ ਸਿੰਘ ਸਿੱਧੂ ਦੀ ਖਾਸ ਟਰੀਟਮੈਂਟ ਭਾਲਦੇ ਨੇ, ਉਹ ਅਸੀਂ ਦੇ ਨਹੀਂ ਸਕਦੇ। ਸੋ ਇਹੀ ਦਾਅ ਜਿਹੜਾ ਨੇ ਇਸ ਵਾਰ ਨਵਜੋਤ ਸਿੰਘ ਸਿੱਧੂ ਦੀ ਖੇਲ ਗਏ। ਬਠਿੰਡਾ ਰੈਲੀ ਦੇ ਵਿੱਚ ਕਹਿੰਦੇ ਪੋਸਟਰ ਵੀ ਲਾਤਾ ਸੀ ਰਾਜਾ ਵੜਿੰਗ ਹੋਰਾਂ ਦਾ।
ਅੱਛਾ ਜੀ।
ਸੋ ਸਿੱਧਾ ਜਿਹੜੇ ਧਮਕੀਆਂ ਨੇ ਵਿਰੋਧੀ ਧਿਰ ਦੇ ਵੱਲੋਂ ਕਈ ਆਗੂਆਂ ਨੂੰ ਦਿੱਤੀਆਂ ਗਈਆਂ ਕਿ ਜੇ ਨਵਜੋਤ ਸਿੰਘ ਸਿੱਧੂ ਦੇ ਸਟੇਜ ਦੇ ਉੱਤੇ ਨਾਲ ਖੜੇ ਦੇਖ ਗਏ ਤਾਂ ਨਾਲ ਨਾਮ ਤੁਹਾਡਾ ਵੀ ਹੋਏਗਾ ਤੇ ਪਾਰਟੀ ਤੋਂ ਤੁਹਾਨੂੰ ਵੀ ਕਢਾਵਾਂਗੇ। ਸੋ ਇਸ ਤਰੀਕੇ ਦੇ ਨਾਲ ਵੱਡੇ ਆਗੂ ਕਈਆਂ ਨੇ ਜਿਨ੍ਹਾਂ ਨੇ ਜਾਣਾ ਸੀਗਾ ਉਹ ਉੱਥੇ ਜਾ ਕੇ ਰੁਕ ਗਏ ਨਹੀਂ। ਤੇ ਉਸ ਤੋਂ ਇਲਾਵਾ ਵੀ ਪਰ ਕਹਿੰਦੇ ਉੱਥੇ ਇਕੱਠ ਜਿਹੜਾ ਠਾਠਾ ਮਾਰਦਾ ਹੋਇਆ। ਤੇ ਅੱਜ ਵੀ ਇੱਕ ਪਾਸੇ ਜਦੋਂ ਕਾਂਗਰਸ ਦੀ ਮੀਟਿੰਗ ਚੱਲ ਰਹੀ ਹੈ ਤੇ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਕੀਤੀ ਗਈ। ਸੋ ਰੈਲੀ ਦੇ ਵਿੱਚ ਉਹਨਾਂ ਤੋਂ ਕੋਲ ਪੱਤਰਕਾਰਾਂ ਨੇ ਜਦੋਂ ਤੇ ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ।
ਕਿ ਮੈਂ ex M P, ex M L A, ex cabinet minister, ex president ਹੋਊਂਗਾ, ਪਰ ਮੈਂ ਸਭ ਤੋਂ ਪਹਿਲਾਂ ਇੱਕ ਵਰਕਰ ਹਾਂ।
ਹੂੰ ਜੀ
ਸੋ ਇਹ ਜਿਹੜਾ ਬਿਆਨ ਹੈ ਇਹ ਬਿਲਕੁਲ ਠੀਕ ਹੈ ਇੰਦਰ ਕਿ ਕਈ ਪੰਜਾਬ ਕਾਂਗਰਸ ਦੀ ਜੋ ਸਥਿਤੀ ਹੈ, ਸੋ ਕਾ ਵਰਕਰਾਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਨੇ, ਕਿਉਂਕਿ ਜਿਹੜੇ ਹੁਣ ਮੇਨ ਸਟਰੀਮ ਦੇ ਆਪਾਂ ਦੋ ਚਾਰ ਲੀਡਰਾਂ ਦੀ ਗੱਲ ਕਰ ਲਈਏ, ਸੋ ਤੁਸੀਂ ਵੀ ਸਮਝੋਗੇ, ਪੰਜਾਬ ਦੇ ਆਡੀਅੰਸ ਵੀ ਸਮਝਣਗੇ ਕਿ ਮੇਨ ਸਟਰੀਮ ਦੀ ਗੱਲ ਆਪਾਂ ਕਰ ਕਿਹੜੇ ਰਹੇ ਹਾਂ, ਜਿਹੜੇ ਬਹੁਤ ਚਰਚਾਵਾਂ 'ਚ ਰਹਿੰਦੇ ਨੇ, ਜੇ ਖਾਸ ਕਰਕੇ ਸਾਲ ਡੇਢ ਸਾਲ ਵਾਲੇ ਟੈਨਿਓਰ ਦੇ ਵਿੱਚ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਸਭ ਤੋਂ ਜ਼ਿਆਦਾ ਰਹਿੰਦੇ ਨੇ ਚਰਚਾਵਾਂ ਦੇ ਵਿੱਚ, ਉਹ ਕਾਂਗਰਸੀ ਵਰਕਰਾਂ ਤੋਂ ਇੰਨਾ ਕੁ ਦੂਰ ਹੋ ਗਏ ਨੇ ਵੀਆਈਪੀ ਟਰੀਟਮੈਂਟ ਲੈਣ ਦੇ ਚੱਕਰਾਂ ਦੇ ਵਿੱਚ, ਜਾਂ ਹੁਣ ਵੀਆਈਪੀ ਟਰੀਟਮੈਂਟ ਮਿਲਣ ਲੱਗ ਗਿਆ ਕਿਉਂਕਿ ਅਹੁਦੇ ਆ ਗਏ ਨੇ ਵੱਡੇ, ਕਿ ਹੁਣ ਪੰਜਾਬ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਤੋਂ ਦੂਰ ਹੋਣ ਲੱਗ ਗਏ ਨੇ।
ਹੂੰ ਜੀ ਹੂੰ ਹੂੰ ਜੀ ਹੂੰ
ਸੋ ਨਵਜੋਤ ਸਿੰਘ ਸਿੱਧੂ ਹੋਰੀ ਇੱਕ ਵਧੀਆ ਕਦਮ ਚੱਕ ਰਹੇ ਨੇ ਕਿ ਕਿ ਵਰਕਰਾਂ ਦੇ ਨਾਲ ਵਿਚਰ ਰਹੇ ਨੇ, ਕਿਉਂਕਿ ਦੇਖੋ ਲੀਡਰ ਨੇ ਆਉਣਾ ਹੁੰਦਾ, ਭਾਸ਼ਣ ਦੇਣਾ ਹੁੰਦਾ, ਚਲਾ ਜਾਣਾ ਹੁੰਦਾ।
ਜੀ ਹੂੰ ਇਹ ਗੱਲ ਹੈ
ਸੋ ਇੱਕ ਜਿਹੜਾ ਵਰਕਰ ਹੁੰਦਾ ਇੱਕ ਉਮੀਦ ਦੇ ਨਾਲ ਲੱਗਾ ਹੁੰਦਾ, ਦਰੀਆਂ ਝਾੜ ਰਿਹਾ ਹੁੰਦਾ, ਦਰੀਆਂ ਵਿਛਾ ਰਿਹਾ ਹੁੰਦਾ, ਕੁਰਸੀਆਂ ਲਾ ਰਿਹਾ ਹੁੰਦਾ, ਉਹ ਇੱਕ ਸੋਚ ਦੇ ਨਾਲ ਕੰਮ ਕਰ ਰਿਹਾ ਹੁੰਦਾ, ਪਾਰਟੀ ਦਾ ਵਰਕਰ ਹੁੰਦਾ ਨਾ ਕਿ ਕਿਸੇ ਆਗੂ ਦਾ।
ਜੀ ਜੀ
ਸੋ ਉਹਨਾਂ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਫਲਾਨਾ ਸਾਡੀ ਪਾਰਟੀ ਦਾ ਸੀਨੀਅਰ ਲੀਡਰ ਸਾਨੂੰ ਆ ਰਿਹਾ। ਸੋ ਉਹਦੇ ਵਿੱਚ ਕਈ ਐਮਸੀ ਹੁੰਦੇ ਨੇ, ਸਰਪੰਚ ਹੁੰਦੇ ਨੇ। ਸੋ ਹੁਣ ਨਵਜੋਤ ਸਿੰਘ ਸਿੱਧੂ ਉਸ ਰਾਸਤੇ ਤੇ ਤੁਰੇ ਨੇ ਕਿਉਂਕਿ ਉਹ ਇੱਕ ਫਾਰਮੂਲਾ ਦੇ ਕੇ ਆਏ ਨੇ ਉੱਤੇ ਕਿ ਦੇਖੋ ਵਰਕਰ ਸਾਡੇ ਟੁੱਟਦੇ ਜਾ ਰਹੇ ਨੇ, ਕਿਉਂਕਿ ਵਰਕਰਾਂ ਨੂੰ ਭੰਬਲ ਭੂਸੇ 'ਚ ਪਾਇਆ ਹੀ ਇੰਨਾ ਗਿਆ, ਸਵੇਰੇ ਉੱਠ ਕੇ ਧੜੇ ਬਣ ਜਾਂਦੇ ਨੇ, ਸ਼ਾਮ ਤੱਕ ਉਹ ਪਾਰਟੀ ਛੱਡ ਜਾਂਦੇ ਨੇ, ਮਹੀਨੇ ਦੋ ਮਹੀਨੇ ਬਾਅਦ ਫਿਰ ਜਿਹੜਾ ਧੱਕੇ ਖਾ ਕੇ ਪਾਰਟੀ 'ਚ ਆ ਜਾਂਦੇ ਨੇ।
ਹੂੰ ਬਿਲਕੁਲ ਹੂੰ
ਸੋ ਵਰਕਰ ਜਿਹੜਾ ਉਹਨੂੰ ਫੰਬਲ ਜਿਹੜਾ ਉਹ ਭੰਬਲ ਭੂਸੇ 'ਚ ਪੈ ਜਾਂਦਾ ਕਿ ਆਪਾਂ ਚੱਕੀਏ ਤਾਂ ਝੰਡਾ ਚੱਕੀਏ ਕਿਹੜੀ ਪਾਰਟੀ ਦਾ, ਜਾਂ ਤੁਰੀਏ ਤਾਂ ਤੁਰੀਏ ਕਿਹੜੇ ਪਾਸੇ ਨੂੰ ਹੈ।
ਜੀ ਹਾਂ ਕਿਹਦੇ ਪਿੱਛੇ
ਸੋ ਇਸ ਤਰੀਕੇ ਦੇ ਨਾਲ ਜਿਹੜਾ ਕਾਂਗਰਸ ਨੂੰ ਇਸ ਸਮੇਂ ਲੋੜ ਹੈ ਇਕਮੁੱਠ ਹੋਣ ਦੀ, ਤੇ ਉੱਥੇ ਹੀ ਗੱਠਜੋੜ ਨੂੰ ਲੈ ਕੇ ਵੀ ਨਵਜੋਤ ਸਿੰਘ ਸਿੱਧੂ ਹੋਰੀ ਜਿਹੜਾ ਨੇ ਖੁੱਲ੍ਹ ਕੇ ਬੋਲੇ ਨੇ ਕਿ ਗੱਠਜੋੜ ਜੇਕਰ ਸੋਚ ਸਮਝ ਕੇ ਕੀਤਾ ਜਾਵੇ ਤਾਂ ਗੱਠਜੋੜ ਹੋਣਾ ਚਾਹੀਦਾ, ਕਿਉਂਕਿ ਅਠਾਈ ਪਾਰਟੀਆਂ ਨੇ, ਇੱਕ ਪਾਰਟੀ ਨਹੀਂ, ਕਿਉਂਕਿ ਜੇਕਰ ਬੀਜੇਪੀ ਜਿੱਤ ਗਈ ਤਾਂ ਭਾਰਤ 'ਚ ਲੋਕਤੰਤਰ ਖਤਮ ਹੋ ਜਾਣਾ।
ਜੀ
ਤੇ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ, ਐਗਜ਼ਾਮਪਲ ਸੁਣਨ ਤੋਂ ਬਾਅਦ ਜਿਹੜਾ ਹਾਸਾ ਜਿਹਾ ਆ ਗਿਆ ਨਵਜੋਤ ਸਿੰਘ ਸਿੱਧੂ ਦੇ ਉੱਤੇ ਵੀ।
ਹੂੰ
ਉਹ ਕਹਿੰਦੇ ਕਿ ਦੇਖੋ ਜਿਹੜਾ ਪੰਜਾਬ ਦੇ ਵਿੱਚ ਆਵਾਜ਼ ਚੱਕਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਸੁਖਪਾਲ ਖਹਿਰੇ ਨੂੰ ਕਹਿੰਦੇ ਚੱਕੀ ਆਵਾਜ਼ ਤੇ ਉਹਨੇ ਅੰਦਰ ਦੇ ਦਿੱਤਾ।
ਜੀ ਹੂੰ
ਤੇ ਭਾਈ ਸਾਹਿਬ ਇਹ ਭੁੱਲ ਗਏ ਕਿ ਜਿਹੜੀ ਪਾਰਟੀ ਨਾਲ ਗੱਠਜੋੜ ਕਰਨ ਦੀ ਗੱਲ ਕਰ ਰਹੇ ਨੇ ਉਹੀ ਪਾਰਟੀ ਨੇ ਚੱਕ ਕੇ ਅੰਦਰ ਦਿੱਤਾ, ਮੋਦੀ ਪਾਰਟੀ ਨੇ ਨਹੀਂ ਦਿੱਤਾ, ਬੀਜੇਪੀ ਨੇ ਨਹੀਂ ਦਿੱਤਾ।
ਹੂੰ ਜੀ ਹੂੰ ਆਵਾਜ਼ ਉਹੀ ਦੱਬ ਰਹੇ ਆ ਇਹ ਹਿਸਾਬ ਨਾਲ ਤਾਂ।
ਸੋ ਆਵਾਜ਼ ਉਹੀ ਦੱਬ ਰਹੇ ਨੇ ਜਿਹੜੀ ਪਾਰਟੀ ਨਾਲ ਤੁਸੀਂ ਗੱਠਜੋੜ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਗੱਠਜੋੜ ਨੂੰ ਲੈ ਕੇ ਇੰਦਰ ਪੰਜਾਬ ਕਾਂਗਰਸ ਦੀ ਸਥਿਤੀ ਕੀ ਹੈ ਉਹ ਹਜੇ ਤੱਕ ਸਪਸ਼ਟ ਨਹੀਂ ਹੋਈ।
ਹੂੰ
ਸੱਤ ਅੱਠ ਮੀਟਿੰਗਾਂ ਹੋ ਗਈਆਂ, ਪੰਜਾਬ ਇੰਚਾਰਜ ਪੰਜਾਬ ਆਏ ਨੇ, ਸੋ ਹਜੇ ਵੀ ਰਾਜਾ ਵੜਿੰਗ ਇਹੀ ਕਹਿ ਰਹੇ ਨੇ ਕਿ ਸਾਨੂੰ ਤਾਂ ਹਾਈ ਕਮਾਂਡ ਨੇ ਇਹ ਕਿਹਾ ਕਿ ਤੇਰਾਂ ਸੀਟਾਂ ਦੇ ਉੱਤੇ ਚੋਣਾਂ ਲੜ ਲਓ।
ਜੀ
ਇਹ ਸਥਿਤੀ ਨਹੀਂ ਕਲੀਅਰ ਕੀਤੀ ਕਿ ਤੇਰਾਂ ਸੀਟਾਂ ਦੇ ਉੱਤੇ ਰਲ ਕੇ ਲੜਨੀਆਂ ਨੇ ਕਿ ਇਕੱਲੇ ਲੜਨੀਆਂ ਨੇ।
ਹੂੰ
ਸੋ ਨਾ ਤਾਂ ਇਹਦਾ ਜ਼ਿਕਰ ਰਾਜਾ ਵੜਿੰਗ ਨਹੀਂ ਕਰ ਰਹੇ ਨੇ।
ਜੀ ਬਿਲਕੁਲ
ਨਵਜੋਤ ਸਿੰਘ ਸਿੱਧੂ ਹੋਰੀ ਚਾਹੇ ਜਿੰਨੀਆਂ ਮਰਜ਼ੀ ਔਕੜਾਂ ਆ ਰਹੀਆਂ ਨੇ, ਜੋ ਮਰਜ਼ੀ ਹੋ ਰਿਹਾ, ਉਹ ਰੁਕ ਨਹੀਂ ਰਹੇ। ਇੱਕ ਧਿਰੇ ਮੰਗ ਕਰੀਏ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਕੱਢੋ, ਬਾਕੀ ਪ੍ਰੋਗਰਾਮਾਂ 'ਚ ਸ਼ਾਮਲ ਅਸੀਂ ਹੋਵਾਂਗੇ।
ਹੂੰ ਜੀ
ਗੱਠਜੋੜ ਨੂੰ ਲੈ ਕੇ ਕਰਨਾ ਕੀ ਹੈ, ਇਹ ਸਿਚੁਏਸ਼ਨ ਜਿਹੜੀ ਆ ਉਹ ਨਾਕਾਮ ਸਾਬਤ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਪੰਜਾਬ ਕਾਂਗਰਸ ਦੇ ਵਿੱਚ ਜਿਹੜੇ ਨਵੇਂ ਇੰਚਾਰਜ ਨੇ ਦਵਿੰਦਰ ਯਾਦਵ, ਇੱਕ ਤਾਂ ਉਹ ਕਾ ਨਾਕਾਮਯਾਬ ਸਾਬਤ ਹੋ ਰਹੇ ਨੇ, ਦੂਸਰੇ ਪਾਸੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਜਿਹੜਾ ਨੇ ਉਹ ਨਾਕਾਮਯਾਬ ਸਾਬਿਤ ਹੋ ਰਹੇ ਨੇ ਕਿ ਪਾਰਟੀ ਨੂੰ ਇਕਮੁੱਠ ਨਹੀਂ ਕਰ ਰਹੇ।
ਜੀ
ਸੋ ਇਹਨਾਂ ਦੇ ਰੌਲੇ ਰੱਪੇ ਇੱਦਾਂ ਹੀ ਚੱਲ ਜਾਂ ਚੱਲਦੇ ਰਹਿਣਗੇ ਤੇ ਪੰਜਾਬ ਦੇ ਵਿੱਚ ਜਿਹੜਾ ਲੋਕ ਸਭਾ ਚੋਣਾਂ ਦਾ ਬਿਗਲ ਵੀ ਵੱਜੇਗਾ, ਤਾਂ ਵੀ ਇਹ ਧੜੇਬੰਦੀਆਂ ਮੈਨੂੰ ਲੱਗਦੀਆਂ ਜਿਸ ਹਿਸਾਬ ਦੇ ਨਾਲ ਕਾਟੋ ਕਲੇਸ਼ ਵੱਧ ਰਿਹਾ, ਇਹ ਨਹੀਂ ਖਤਮ ਹੋਣ ਵਾਲਾ।
ਜੀ ਜੀ। ਸੋ ਇਸੇ ਤਰੀਕੇ ਦੇ ਨਾਲ ਆਪਾਂ ਜੇਕਰ ਪੂਰਾ ਪੂਰਾ ਸਾਰ ਜਿਹਾ ਕੱਢੀਏ ਗੱਲ ਦਾ, ਤਾਂ ਦਵਿੰਦਰ ਯਾਦਵ ਹੋਰਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੈ ਕਿ ਕਾਂਗਰਸ ਨੂੰ ਇਕਜੁੱਟ ਕਿਵੇਂ ਕਰਨਾ, ਤੇ ਵੇਖਣਾ ਬਣੇਗਾ ਵਿਵੇਕ ਜੀ, ਸਮੇਂ ਦੇ ਨਾਲ ਹੀ ਤਾਂ ਪਤਾ ਲੱਗੇਗਾ ਕਿ ਕਿੰਨੇ ਕੁ ਸਫਲ ਹੁੰਦੇ ਆ।
ਹੂੰ
ਸੋ ਅਗਲੇ ਸਵਾਲ ਦੇ ਵੱਲ ਚੱਲਦੇ ਹਾਂ ਜੀ।
ਜੀ।
ਤੇ ਪੰਜਾਬ ਸਰਕਾਰ ਰਿਜੈਕਟ ਕੀਤੀਆਂ ਗਈਆਂ ਝਾਕੀਆਂ ਨੂੰ ਲੈ ਕੇ ਹੁਣ ਰਣਨੀਤੀ ਬਣਾਈ ਬੈਠੀ ਹੈ ਜੀ, ਜਿਸ ਬਾਬਤ ਸੀਐਮ ਮਾਨ ਦੇ ਵੱਲੋਂ ਅੱਜ ਬਿਆਨ ਦੇ ਦਿੱਤੇ ਗਿਆ। ਕੀ ਹੈ ਉਹਦੇ ਬਾਰੇ ਪੂਰੀ ਜਾਣਕਾਰੀ ਇੱਕ ਵਾਰ ਦੱਸਿਓ
ਹੂੰ ਅੰਦਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਦੋਂ ਛੱਬੀ ਜਨਵਰੀ ਨੂੰ ਝੰਡੇ ਲਹਿਰਾਉਣ ਦੀ ਰਸਮ ਹੋਣੀ ਹੈ ਤਾਂ ਉਸ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਗਲੀਆਂ ਮੁਹੱਲਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਆਪਾਂ ਝਾਕੀਆਂ ਕਢਾਵਾਂਗੇ ਜਿਹੜੀਆਂ ਰਿਜੈਕਟ ਹੋਈਆਂ।
ਜੀ।
ਸੋ ਸੋਲਾਂ ਦੇ ਕਰੀਬ ਜਿਹੜੀਆਂ ਨੇ ਝਾਕੀਆਂ ਉਹ ਬਣਨੀਆਂ ਤਿਆਰ ਹੋ ਗਈਆਂ ਨੇ, ਜਿਹੜੀ ਛੱਬੀ ਜਨਵਰੀ ਤੱਕ ਬਣ ਕੇ ਤਿਆਰ ਹੋ ਜਾਣਗੀਆਂ।
ਹੂੰ ਜੀ ਹੂੰ
ਪਰ ਇਸ ਦਾ ਅਸਰ ਕੀ ਹੋਏਗਾ?
ਹੂੰ
ਪੰਜਾਬ 'ਚ ਜਿੰਨੀਆਂ ਮਰਜ਼ੀ ਝਾਕੀਆਂ ਕੱਢ ਲਓ, ਜਿਨ੍ਹਾਂ ਨੇ ਰਿਜੈਕਟ ਕੀਤੀ ਉਹਨਾਂ ਦੇ ਕੰਨ ਦੇ ਉੱਤੇ ਕੀ ਫਰਕ ਪੈਂਦਾ?
ਜੀ ਬਿਲਕੁਲ।
ਉਹਨਾਂ ਦੀਆਂ ਸੜਕਾਂ ਥੋੜ੍ਹੀ ਨਾ ਬਲੌਕ ਹੋਣਗੀਆਂ।
ਜੀ
ਨੁਕਸਾਨ ਕਿਤੇ ਨਾ ਕਿਤੇ ਪੰਜਾਬ ਦੀ ਆਵਾਮ ਦਾ ਹੀ ਹੈ, ਪੰਜਾਬ ਦੀ ਆਵਾਮ ਨੂੰ ਹੀ ਖੱਜਲ ਹੋਣਾ ਪਏਗਾ, ਖਰਚਾ ਵੀ ਆਏਗਾ।
ਜੀ ਖਰਚਾ ਵੀ ਉਹਦੇ ਤੇ ਆਏਗਾ। ਬਿਲਕੁਲ।
ਪੰਜਾਬ ਨੂੰ ਪਹਿਲਾਂ ਹੀ ਤੁਸੀਂ ਕਰਜ਼ਿਆਂ ਹੇਠ ਕੀਤਾ, ਸੋ ਇਸ ਗੱਲ ਦਾ ਹੁਣ ਫਾਇਦਾ ਕੀ ਹੈ?
ਹੂੰ ਹੂੰ
ਚਲੋ ਠੀਕ ਹੈ, ਤੁਸੀਂ ਉਸ ਚੀਜ਼ ਦਾ ਪ੍ਰਚਾਰ ਕਰਨਾ ਹੈ ਕਿ ਸਾਡੀਆਂ ਝਾਕੀਆਂ ਰਿਜੈਕਟ ਕੀਤੀਆਂ ਗਈਆਂ ਜਾਂ ਜੋ ਵੀ ਹੈ, ਸਿਆਸੀ ਮੁੱਦਾ ਬਣਾਉਣਾ ਹੈ, ਛੱਬੀ ਜਨਵਰੀ ਤੱਕ ਖਿੱਚੋਗੇ, ਉਸ ਤੋਂ ਬਾਅਦ ਵੀ ਖਿੱਚਣਾ ਹੈ।
ਜੀ
ਸੋ ਕਿਤੇ ਨਾ ਕਿਤੇ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਸੋ ਇਸ ਨੂੰ ਬਾਕਾਇਦਾ ਜਿਹੜਾ ਆ ਕਰਨਾ ਚਾਹੀਦਾ।
ਹੂੰ
ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਕੀਤਾ ਜਾਣਾ ਚਾਹੀਦਾ ਪ੍ਰਚਾਰ, ਇਸ ਦਾ ਕੀਤਾ ਜਾਣਾ ਚਾਹੀਦਾ, ਪਰ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੀ ਹੈ ਵਿਤਕਰਾ ਹੋ ਗਿਆ।
ਜੀ ਹੂੰ ਬਿਲਕੁਲ
ਸੋ ਜਿੱਥੇ ਜਾ ਕੇ ਦੱਸਣਾ ਹੈ ਕਿ ਵਿਤਕਰਾ ਹੋਇਆ, ਉੱਥੇ ਜਾ ਕੇ ਦੱਸੋ। ਪੰਜਾਬ ਨੂੰ ਤਾਂ ਪਹਿਲਾਂ ਹੀ ਪਤਾ ਹੈ ਕਿ ਕੀ ਹੋਇਆ। ਸੋ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਸੀ? ਮੈਂ ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਪੰਜਾਬ ਦਾ ਮੁਖੀ ਹਾਂ, ਸੋ ਮੈਂ ਪੰਜਾਬ ਦੀ ਗੱਲ ਕਰੂੰਗਾ।
ਜੀ
ਸੋ ਇੱਕ ਵਾਰੀ ਹੋਕਾ ਦੇ ਕੇ ਤਿੰਨ ਕਰੋੜ ਲੋਕਾਂ ਨੂੰ ਜੇ ਕਿਹਾ ਹੁੰਦਾ ਕਿ ਚਲੋ ਭਾਈ ਅਸੀਂ ਇੱਥੋਂ ਰੈਲੀ ਕੱਢਦੇ ਦਿੱਲੀ ਤੱਕ ਜਾਵਾਂਗੇ, ਇਹ ਝਾਕੀਆਂ ਦੀ ਅਸੀਂ ਜਿਹੜਾ ਆ ਪਰੇਡ ਕਰਾਂਗੇ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ, ਸੋ ਮੈਨੂੰ ਲੱਗਦਾ ਉਸ ਦਾ ਕੋਈ ਅਸਰ ਹੁੰਦਾ ਵੀ, ਕੇਂਦਰ ਸਰਕਾਰ ਦੇ ਕੰਨ ਤੇ ਵੀ ਜੂੰ ਰੜਕਦੀ ਤੇ ਜਿਹੜੇ ਅਫਸਰਾਂ ਦੇ ਵੱਲੋਂ ਰਿਜੈਕਟ ਕੀਤਾ ਗਿਆ ਉਸ ਦਾ ਵੀ ਕੋਈ ਫਾਇਦਾ ਹੁੰਦਾ।
ਹੂੰ ਹੂੰ ਬਿਲਕੁਲ
ਪਰ ਪੰਜਾਬ 'ਚ ਝਾਕੀਆਂ ਕੱਢ ਕੇ ਜਿਹੜਾ ਫੋਕੇ ਢੋਲ ਵਜਾਉਣ ਦਾ ਫਾਇਦਾ ਉਹ ਕੋਈ ਨਹੀਂ ਹੋਗਾ, ਕਿ ਪੰਜਾਬੀਆਂ ਨੂੰ ਤਾਂ ਪਤਾ ਹੀ ਹੈ ਸਾਡੀਆਂ ਝਾਕੀਆਂ ਰਿਜੈਕਟ ਹੋ ਗਈਆਂ। ਸੋ ਲੋਕ ਦੇਖਣ ਵੀ ਮੈਨੂੰ ਲੱਗਦਾ ਘੱਟ ਹੀ ਆਣਗੇ, ਕੋਠੇ ਬਨੇਰਿਆਂ ਤੋਂ ਗਲੀਆਂ 'ਚੋਂ ਲੰਘਦਿਆਂ ਨੂੰ ਬੇਸ਼ੱਕ ਦੇਖ ਲੈਣ, ਪਰ ਉਸ ਦਾ ਕੋਈ ਅਸਰ ਪੰਜਾਬ ਦੇ ਉੱਤੇ ਹੋਣ ਨਹੀਂ ਵਾਲਾ।
ਜੀ ਜੀ
ਜੇਕਰ ਇਹੀ ਚੀਜ਼ ਆਪਾਂ ਇੱਥੋਂ ਕਹਿ ਕੇ ਦਿੱਲੀ ਨੂੰ ਲੈ ਕੇ ਜਾਂਦੇ ਤਾਂ ਮੈਨੂੰ ਲੱਗਦਾ ਉਹਦਾ ਫਰਕ ਵੀ ਜ਼ਿਆਦਾ ਪੈਂਦਾ। ਤੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਨੇ ਮੁਖੀ ਨੇ ਸੂਬੇ ਦੇ, ਜਾ ਕੇ ਝਾਕੀ ਲੈ ਕੇ ਬਹਿ ਜਾਣ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ, ਸੋ ਲੱਗਦਾ ਉਹਦਾ ਕੋਈ ਇਫੈਕਟ ਵੀ ਪਏਗਾ।
ਹੂੰ ਬਿਲਕੁਲ ਹੂੰ
ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਵੀ ਤਾਂ ਜਾ ਕੇ ਗੱਲਬਾਤ ਕਰਕੇ ਝਾਕੀ ਐਂਟਰ ਕਰਾਈ ਸੀਗੀ।
ਜੀ ਬਿਲਕੁਲ
ਸੋ ਇਸ ਤਰੀਕੇ ਦਾ, ਕਿਉਂਕਿ ਹਜੇ ਦਿਨ ਵੀ ਬਹੁਤ ਪਏ ਨੇ, ਸੋਲਾਂ ਛੱਬੀ ਤਰੀਕ ਦੇ ਵਿੱਚ ਝਾਕੀਆਂ ਰੈਡੀ ਨੇ, ਸੋ ਕੋਸ਼ਿਸ਼ ਕਰਕੇ ਦੇਖ ਲਓ, ਕੀ ਪਤਾ ਉਧਰਲੇ ਪਾਸੇ ਗੱਲ ਬਣ ਜਾਏ।
ਜੀ। ਸੋ ਅੱਜ ਦੀਆਂ ਜਿੰਨੀਆਂ ਵੀ ਸੁਰਖੀਆਂ ਸੀ, ਸਭ ਦੇ ਉੱਪਰ ਅਸੀਂ ਪੂਰੇ ਵਿਸਥਾਰ ਸਹਿਤ ਚਰਚਾ ਕਰ ਲਈ ਹੈ। ਇਸੇ ਤਰੀਕੇ ਦੇ ਨਾਲ ਅਸੀਂ ਹਰ ਸ਼ਾਮ ਸਕਾਈ ਨਿਊਜ਼ ਪੰਜਾਬ ਦੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਹਾਂ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੁਸੀਂ ਵੇਖ ਰਹੇ ਸੀ ਸਕਾਈ ਨਿਊਜ਼ ਪੰਜਾਬ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।